ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਤੇ ਪੈਂਸਿਲਵੇਨੀਆ ਦੇ ਵਿੱਚ ਜਾਨਲੇਵਾ ਹਮਲਾ ਹੋਇਆ ਹੈ। ਕੀ ਮੰਨਦੇ ਹੋ, ਇਸ ਹਮਲੇ ਨੂੰ ਕਿਸ ਐਂਗਲ ਨਾਲ ਹੀ ਵੇਖਿਆ ਜਾਵੇ? ਕੀ ਇਹ ਪੋਲਿਟਿਕਸ ਦੇ ਵਿੱਚ ਆਪਾਂ ਦੇਖੀਏ ਉਹਦੇ ਕਾਰਨ ਇਹਨਾਂ ਤੇ ਹਮਲਾ ਹੋਇਆ ਹੈ ਕਿ ਕਿਸੇ ਦੀ ਕੋਈ ਸਾਜ਼ਿਸ਼ ਹੈ ਜਾਂ ਕੋਈ ਅੱਤਵਾਦੀ ਹਮਲਾ ਹੈ? ਕੀ ਹੋਇਆ ਇਹ ਔਰ ਪੂਰੀ ਘਟਨਾ ਕੀ ਹੈ, ਸਾਰੀ ਜਾਣਕਾਰੀ ਦਿਓ।
ਪੈਂਸਿਲਵੇਨੀਆ ਦੀ ਬਟਲਰ ਕਾਉਂਟੀ ਦੇ ਵਿੱਚ ਇੱਕ ਜਿਵੇਂ ਕਹ ਲਾ ਵੀ ਭਾਣਾ ਵਰਤਿਆ ਹੈਗਾ। ਮੈਥਿਊ ਥਾਮਸ ਕਰੂਸਸ ਨਾਂ ਦਾ ਵਿਅਕਤੀ ਸੀ, ਵੀਹ ਸਾਲ ਦਾ।
ਤੁਹਾਡੇ ਫਰਿਜ਼ਨੋ ਦੇ ਵਿੱਚ ਬੀਤੀ ਸ਼ਾਮ ਇੱਕ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ ਸਾਹਿਤ ਨੂੰ ਲੈ ਕੇ ਔਰ ਦੋ ਵੱਡੀਆਂ ਕਿਤਾਬਾਂ ਉੱਥੇ ਰਿਲੀਜ਼ ਹੋਈਆਂ। ਪ੍ਰੋਗਰਾਮ ਬਾਰੇ ਜਾਣਕਾਰੀ ਔਰ ਦੱਸਿਓ ਕਿਹੜੀਆਂ-ਕਿਹੜੀਆਂ ਕਿਤਾਬਾਂ ਉੱਥੇ ਰਿਲੀਜ਼ ਕੀਤੀਆਂ ਗਈਆਂ ਔਰ ਕਿਹੜੇ-ਕਿਹੜੇ ਸਾਹਿਤਕਾਰ ਉੱਥੇ ਪਹੁੰਚੇ ਹੋਏ ਸੀ।
ਇੰਡੋ ਯੂ ਐਸ ਹੈਰੀਟੇਜ ਜਿਹੜੀ ਸਾਡੀ ਐਸੋਸੀਏਸ਼ਨ ਫ੍ਰਿਜ਼ਨੋ ਦੀ, ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਗਦਰੀ ਬਾਬਿਆਂ ਦੀ ਸੋਚ ਨੂੰ ਲੈ ਕੇ ਵੱਖੋ ਵੱਖ ਸਮਿਆਂ ਤੇ ਮੇਲੇ ਵਗੈਰਾ ਵੀ ਕਰਵਾਉਂਦੇ ਰਹਿੰਦੇ ਆ। ਉਹਨਾਂ ਵੱਲੋਂ ਪਿਛਲੇ ਸਾਲ ਤੋਂ ਇਹ ਸ਼ੁਰੂ ਕੀਤਾ ਗਿਆ ਪੰਜਾਬੀ ਚੇਤਨਾ ਦਿਹਾੜਾ।
ਹੂੰ ਹਾਰਟ ਅਟੈਕ ਦੀ ਜੇ ਆਪਾਂ ਗੱਲ ਕਰੀਏ ਤਾਂ ਹਾਰਟ ਅਟੈਕ ਵੱਧ ਰਿਹਾ ਹੈ ਦਿਨ ਬ ਦਿਨ, ਖਾਸ ਤੌਰ ਤੇ ਕੈਨੇਡਾ ਅਮਰੀਕਾ ਦੇ ਵਿੱਚ ਦੇਖਿਆ ਜਾਵੇ ਤਾਂ ਇੱਥੇ ਜਿਹੜੇ ਯੰਗਸਟਰ ਆ ਉਹਨਾਂ ਨੂੰ ਹਾਰਟ ਅਟੈਕ ਹੋ ਰਿਹਾ ਹੈ। ਕੀ ਕਾਰਨ ਤੁਸੀਂ ਮੰਨਦੇ ਹੋ ਉਹਦਾ?
ਸੋ ਇਦਾਂ ਦੀਆਂ ਜਿਹੜੀਆਂ ਖਬਰਾਂ ਬੜੀਆਂ ਨਿਰਾਸ਼ ਕਰਦੀਆਂ ਵੀ ਕੀ ਕਾਰਨ ਆ ਯੰਗ ਬੱਚੇ ਇਹਦਾ ਸ਼ਿਕਾਰ ਹੋ ਰਹੇ ਆ। ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਿਵੇਂ ਕੁੜੀਆਂ ਦੇ ਵਿੱਚ ਖਾਸ ਕਰਕੇ ਉੱਥੋਂ ਜਿਵੇਂ ਹੁਣ ਪਲੱਸ ਬੱਚੇ ਆ ਜਾਂਦੇ ਆ, ਕੈਨੇਡਾ ਦੇ ਵਿੱਚ ਆ ਕੇ ਫਿਰ ਉਹਨੂੰ ਜੌਬ ਨਹੀਂ ਮਿਲਦੀ ਕਿਉਂਕਿ ਉੱਥੇ ਕਾਨੂੰਨ ਚੇਂਜ ਹੋ ਗਏ ਆ।
ਹੂੰ ਤੇ ਜਿਮਨੀ ਚੋਣ ਬਾਰੇ ਦੱਸਿਓ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਗਈ ਆ। ਕਾਂਗਰਸੀ ਕਹਿ ਰਹੇ ਸੀਗੇ ਵੀ ਹੁਣ ਤਾਂ ਸੈਮੀਫਾਈਨਲ ਹੋ ਗਿਆ ਤੇ ਫਾਈਨਲ ਜਿਹੜਾ ਸਤਾਈ ਦੇ ਵਿੱਚ ਹੈ, ਪਰ ਉਸ ਤੋਂ ਪਹਿਲਾਂ ਹੀ ਜਲੰਧਰ ਵਾਲੀ ਵਿਕਟ ਡਿੱਗ ਪਈ ਉਹਨਾਂ ਦੀ ਔਰ ਆਮ ਆਦਮੀ ਪਾਰਟੀ ਜਿਹੜੀ ਕਿ ਤੀਜੇ ਨੰਬਰ ਤੇ ਸੀ ਉੱਥੇ, ਉਹ ਪਹਿਲੇ ਤੇ ਆ ਗਈ ਆ। ਕੀ ਲੱਗਦਾ ਤੁਹਾਨੂੰ ਲੋਕ ਸਭਾ ਤੋਂ ਹੁਣ ਵਿਧਾਨ ਸਭਾ ਦੀ ਜਿਮਨੀ ਚੋਣ ਦੇ ਵਿੱਚ ਜਿਹੜਾ ਇਹ ਬਦਲਾਅ ਆਇਆ, ਕੀ ਕਾਰਨ ਮੰਨਦੇ ਹੋ?
ਬਿਲਕੁਲ ਬਾਈ ਜੀ, ਦੇਖੋ ਮੈਂ ਸੋਚਦਾ ਹੁੰਦਾ ਵੀ ਜਦੋਂ ਨਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਵਿਧਾਨ ਸਭਾ ਹੁੰਦੀਆਂ ਜਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਉਦੋਂ ਲੋਕੀ ਨਾ ਵੱਖੋ ਵੱਖ ਤਰੀਕੇ ਨਾਲ ਵੋਟ ਕਰਦੇ ਆ ਉਦੋਂ।
ਪ੍ਰੋਗਰਾਮ MERA AMERICA ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ। ਖਾਸ ਤੌਰ ਤੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਤੇ ਜਾਨਲੇਵਾ ਹਮਲਾ ਹੋਇਆ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਇੱਕ ਹੋਰ ਜੁਐਲਰੀ ਸ਼ਾਪ ਦੇ ਬਰਕਲੇ ਸ਼ਹਿਰ ਦੇ ਵਿੱਚ ਲੁੱਟ ਹੋਈ ਹੈ। ਇਹ ਲੁੱਟ ਜਿਹੜੀ ਹੈ ਤੀਸਰਾ ਵੱਡਾ ਸਟੋਰ ਹੈ ਜਿਹਦੇ ਤੇ ਹੋਈ ਹੈ, ਇਹਦੇ ਤੇ ਡਿਸਕਸ਼ਨ ਕਰਾਂਗੇ। ਨਾਲ ਦੀ ਨਾਲ ਗੱਲਬਾਤ ਕਰਾਂਗੇ ਅਲਬਾਮਾ ਚੋਂ ਵੀ ਗੋਲਾਬਾਰੀ ਹੋਈ ਹੈ ਜਿਹਦੇ ਨਾਲ ਕਾਫੀ ਜਾਨਾਂ ਗਈਆਂ ਨੇ। ਇਸ ਤੋਂ ਬਾਅਦ ਪੰਜਾਬੀ ਚੇਤਨਾ ਦਿਵਸ ਮਨਾਇਆ ਗਿਆ ਹੈ ਫਰਿਜ਼ਨੋ ਦੇ ਵਿੱਚ, ਉਹਦੇ ਨਾਲ ਬਾਰੇ ਗੱਲਬਾਤ ਕਰਾਂਗੇ, ਕਿਹੜੀਆਂ-ਕਿਹੜੀਆਂ ਕਿਤਾਬਾਂ ਦੀ ਘੁੰਡ ਚੁਕਾਈ ਹੋਈ ਉੱਥੇ ਔਰ ਕਿੰਨੀ ਕੁ ਲੋੜ ਹੈ ਸਾਨੂੰ ਸਾਹਿਤ ਨੂੰ ਸਾਂਭਣ ਦੀ ਵਿਦੇਸ਼ਾਂ ਦੇ ਵਿੱਚ, ਇਹਦੇ ਬਾਰੇ ਗੱਲਬਾਤ ਕਰਾਂਗੇ।
ਤੇ ਨਾਲ ਦੀ ਨਾਲ ਅਸੀਂ ਗੱਲਬਾਤ ਕਰਾਂਗੇ ਕੈਨੇਡਾ ਔਰ ਅਮਰੀਕਾ ਦੇ ਵਿੱਚ ਹਾਰਟ ਅਟੈਕ ਦੇ ਨਾਲ ਮੌਤਾਂ ਦੇ ਵਿੱਚ ਦਿਨ ਬ ਦਿਨ ਵਾਧਾ ਹੁੰਦਾ ਜਾ ਰਿਹਾ ਹੈ, ਕੀ ਕਾਰਨ ਹੈ ਇਹਦੇ ਬਾਰੇ, ਤੇ ਨਾਲ ਦੀ ਨਾਲ ਜਲੰਧਰ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਾਜ਼ੀ ਮਾਰੀ ਹੈ। ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ MERA AMERICA ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ MERA AMERICA ਵੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਨੀਟੇ ਵੀਰ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਤੇ ਪੈਂਸਿਲਵੇਨੀਆ ਦੇ ਵਿੱਚ ਜਾਨਲੇਵਾ ਹਮਲਾ ਹੋਇਆ ਹੈ ਔਰ ਜਦੋਂ ਗੋਲੀ ਆਈ ਔਰ ਉਹਨਾਂ ਦਾ ਮੂੰਹ ਥੋੜਾ ਜਿਹਾ ਇਦਾਂ ਜਦੋਂ ਟਵਿਸਟ ਹੋ ਗਿਆ ਤਾਂ ਗੋਲੀ ਜਿਹੜੀ ਕੰਨ ਨਾਲ ਖਹਿ ਕੇ ਚਲੀ ਗਈ ਔਰ ਉਹਨਾਂ ਦੇ ਖੂਨ ਵੀ ਨਿਕਲਿਆ ਹੈ। ਕੀ ਮੰਨਦੇ ਹੋ ਇਸ ਹਮਲੇ ਨੂੰ ਕਿਸ ਐਂਗਲ ਨਾਲ ਹੀ ਵੇਖਿਆ ਜਾਵੇ? ਕੀ ਇਹ ਪੋਲਿਟਿਕਸ ਦੇ ਵਿੱਚ ਆਪਾਂ ਦੇਖੀਏ ਉਹਦੇ ਕਾਰਨ ਇਹਨਾਂ ਤੇ ਹਮਲਾ ਹੋਇਆ ਹੈ ਕਿ ਕਿਸੇ ਦੀ ਕੋਈ ਸਾਜ਼ਿਸ਼ ਹੈ ਜਾਂ ਕੋਈ ਅੱਤਵਾਦੀ ਹਮਲਾ ਹੈ? ਕੀ ਹੋਇਆ ਇਹ ਔਰ ਪੂਰੀ ਘਟਨਾ ਕੀ ਹੈ, ਸਾਰੀ ਜਾਣਕਾਰੀ ਦਿਓ।
ਬੇਸਿਕਲੀ ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਵੀ ਜਿਹੜਾ ਗਨ ਕਲਚਰ ਆ, ਜਿਹਦਾ ਕਰਕੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਅਕਸਰ ਗੋਲੀ ਚੱਲਦੀ ਰਹਿੰਦੀ ਆ, ਤੇ ਮੇਰਾ ਖਿਆਲ ਵੀ ਹੁਣ ਤੱਕ ਸੈਂਕੜੇ ਜਵਾਕ ਆ ਜਿਹੜੇ, ਜਿਵੇਂ ਕੋਲੰਬਾਈਨ ਸਕੂਲ ਦੇ ਵਿੱਚ ਗੋਲੀ ਚੱਲੀ ਸੀ, ਫਲੋਰੀਡਾ ਦੇ ਵਿੱਚ ਗੋਲੀ ਚੱਲੀ ਸੀ, ਹੋਰ ਸੂਬਿਆਂ ਦੇ ਵਿੱਚ, ਟੈਕਸਸ ਦੇ ਵਿੱਚ ਗੋਲੀ ਚੱਲੀ ਸੀ, ਜਿਹਦਾ ਕਰਕੇ ਅਕਸਰ ਜਿਹੜੇ ਬੱਚੇ ਆ ਸਕੂਲਾਂ ਦੇ ਵਿੱਚ ਆਪਾਂ ਮਰਦੇ ਸੁਣਦੇ ਰਹਿੰਦੇ ਆ।
ਹੂੰ ਹੂੰ
ਇਸੇ ਤਰੀਕੇ ਦੇ ਨਾਲ ਕੈਲੀਫੋਰਨੀਆ ਦੇ ਇੱਕ ਪੋਸਟਲ ਸਟੇਸ਼ਨ ਤੇ ਪਿੱਛੇ ਜੇ ਹਮਲਾ ਹੋਇਆ ਸੀ।
ਹੂੰ
ਸੋ ਇੱਦਾਂ ਕੋਈ ਨਾ ਕੋਈ ਜਦੋਂ ਕਿਸੇ ਦੇ ਜਿਵੇਂ ਕਹਿ ਲਾ ਹੱਥ ਵਿੱਚ ਬੰਦੂਕ ਆ ਜਾਂਦੀ ਆ, ਕਈ ਵਾਰੀ ਉਹ ਫਿਰ ਆਪਦੀ ਕਿੜ ਕੱਢਣ ਵਾਸਤੇ, ਮਸ਼ਹੂਰੀ ਖੱਟਣ ਵਾਸਤੇ, ਉਹ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਵਾਸਤੇ ਗੰਨਾਂ ਆਪਦੇ ਹੱਥਾਂ 'ਚ ਲੈ ਕੇ ਫਿਰ ਆਉਂਦੇ ਆ।
ਬਿਲਕੁਲ।
ਜਿਵੇਂ ਤੁਹਾਨੂੰ ਪਤਾ ਵੀ ਅਮਰੀਕਾ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਹ ਕੋਈ ਪਹਿਲੀ ਵਾਰੀ ਪ੍ਰੈਜ਼ੀਡੈਂਟ ਤੇ ਗੋਲੀ ਨਹੀਂ ਚੱਲੀ। ਜੌਨ ਐਫ ਕੈਨੇਡੀ ਜਿਹੜੇ ਕਿ ਬਹੁਤ ਇੱਥੋਂ ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਦੀ ਮੌਤ ਹੋ ਗਈ ਸੀ।
ਹੂੰ
ਇਸੇ ਤਰੀਕੇ ਦੇ ਨਾਲ ਜਿਹੜੇ ਰੋਨਾਲਡ ਰੇਗਨ ਸੀਗੇ, ਉਹਨਾਂ ਦੇ ਉੱਤੇ ਵੀ ਟੈਕਸਸ ਦੇ ਵਿੱਚ ਗੋਲੀ ਚੱਲੀ ਸੀਗੀ ਤੇ ਉਹਨਾਂ ਦੇ ਮੋਢੇ ਦੇ ਵਿੱਚ ਗੋਲੀ ਲੱਗੀ ਸੀ, ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ।
ਹੂੰ ਹੂੰ
ਇਸੇ ਤਰੀਕੇ ਦੇ ਨਾਲ ਜਿਹੜੇ ਇੱਥੋਂ ਦੇ ਸੋਸ਼ਲਿਸਟ ਲੀਡਰ ਸੀਗੇ ਮਾਰਟਨ ਲੂਥਰ ਕਿੰਗ, ਤੇ ਉਹਨਾਂ ਦੇ ਉੱਤੇ ਵੀ ਗੋਲੀ ਚੱਲੀ ਸੀਗੀ ਤੇ ਉਹਨਾਂ ਨੂੰ ਵੀ ਮਾਰਿਆ ਗਿਆ ਸੀ ਗੋਲੀ ਦੇ ਨਾਲ।
ਹੂੰ
ਤੇ ਹੁਣ ਜਿਹੜਾ ਡੋਨਲਡ ਟਰੰਪ ਦੇ ਉੱਤੇ ਇਹ ਪੈਂਸਿਲਵੇਨੀਆ ਦੀ ਬਟਲਰ ਕਾਉਂਟੀ ਦੇ ਵਿੱਚ ਇਹ ਜਿਵੇਂ ਕਹਿ ਲਾ ਵੀ ਭਾਣਾ ਵਰਤਿਆ ਹੈਗਾ, ਤੇ ਇੱਕ
ਹੂੰ
ਮੈਥਿਊ ਥਾਮਸ ਕਰੂਸਸ ਨਾਂ ਦਾ ਵਿਅਕਤੀ ਸੀ ਵੀਹ ਸਾਲ ਦਾ, ਤੇ ਜਿਹਨੇ ਦੂਰ ਤੋਂ ਇੱਕ ਬਿਲਡਿੰਗ ਦੀ ਛੱਤ ਤੋਂ ਨਿਸ਼ਾਨਾ ਸੇਧ ਕੇ ਇਹਨਾਂ ਦੀ ਰੈਲੀ ਦੇ ਉੱਤੇ ਗੋਲੀਬਾਰੀ ਕੀਤੀ ਆ।
ਹੂੰ
ਤੇ ਜਿਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਜੇ ਕਿਤੇ ਮਾੜਾ ਜਿਹਾ ਮੂੰਹ ਕੁਦਰਤੀ ਉਹਨਾਂ ਦਾ ਉਦੋਂ ਜਦੋਂ ਗੱਲ ਕਰਨ ਲੱਗੇ ਤਾਂ ਉਹਨਾਂ ਨੇ ਇਸ ਤਰੀਕੇ ਨਾਲ ਮੂੰਹ ਫੇਰਿਆ, ਜਿਹਦਾ ਕਰਕੇ ਕੰਨ ਦੇ ਉੱਤੇ ਗੋਲੀ ਲੱਗ ਗਈ, ਨਹੀਂ ਤਾਂ ਸਿੱਧੀ ਸਿਰ ਦੇ ਵਿੱਚ ਗੋਲੀ ਆਉਣੀ ਸੀਗੀ।
ਹੂੰ
ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਜਦੋਂ ਵਾਪਰਦੀਆਂ, ਤੇ ਮੇਰਾ ਖਿਆਲ ਆ ਵੀ ਸ਼ਾਇਦ ਹੁਣ ਹੀ ਪੋਲੀਟੀਸ਼ੀਅਨਾਂ ਦੇ ਸ਼ਾਇਦ ਜੂੰ ਸਰਕ ਜੇ ਵੀ ਹੁਣ ਤਾਂ ਸਾਡੇ ਤੇ ਵੀ ਹਮਲਾ ਹੋਣ ਲੱਗ ਪਿਆ।
ਹੂੰ
ਅੱਗੇ ਤਾਂ ਸਕੂਲਾਂ 'ਚ ਬੱਚਿਆਂ ਤੇ ਹੀ ਹੁੰਦਾ ਸੀ ਵੀ ਜਿਹੜੀਆਂ ਏ ਆਰ ਫਿਫਟੀਨ ਵਰਗੀਆਂ ਖਤਰਨਾਕ ਜਿਹੜੀਆਂ ਆਟੋਮੈਟਿਕ ਰਾਈਫਲਾਂ ਵੀ ਇਹਨਾਂ ਦੇ ਵੀ ਨਕੇਲ ਪਾਈ ਜਾ ਸਕੇ। ਡੋਨਲਡ ਟਰੰਪ ਦੇ ਜਦੋਂ ਗੋਲੀ ਚੱਲੀ ਹੈਗੀ ਉਹਨਾਂ ਛੇ ਸੱਤ ਰਾਊਂਡ ਫਾਇਰ ਹੋਇਆ ਦਵਾ ਦਵ ਠਾ ਠਾ ਠਾ, ਤੇ ਜਿਹਦਾ ਕਰਕੇ ਡੋਨਲਡ ਟਰੰਪ ਦੇ ਕੰਨ ਦੇ ਵਿੱਚ ਦੀ ਗੋਲੀ ਲੰਘ ਤੇ ਇਸੇ ਤਰੀਕਾ ਉੱਥੇ ਇੱਕ ਜਿਹੜਾ ਸਪੈਕਟੇਟਰ ਸੀਗਾ ਉਹਦੀ ਜਾਨ ਚਲੀ ਗਈ ਤੇ ਦੋ ਵਿਅਕਤੀ ਜ਼ਖਮੀ ਆ।
ਹੂੰ
ਤੋਂ ਬਾਅਦ ਦੇ ਵਿੱਚ ਜਿਹੜਾ ਇਹ ਮੈਂ ਤੁਹਾਨੂੰ ਦੱਸਿਆ ਵੀ ਮੈਥਿਊ ਕਰੂਸਿਸ ਨਾਂ ਦਾ ਹਮਲਾਵਰ ਸੀਗਾ ਵੀਹ ਸਾਲ ਦਾ, ਇਹਨੂੰ ਸੀਕ੍ਰੇਟ ਸਰਵਿਸ ਵਾਲਿਆਂ ਨੇ ਉੱਥੇ ਗੋਲੀ ਮਾਰ ਕੇ ਮਾਰ ਦਿੱਤਾ।
ਹੂੰ
ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਵਾਪਰਦੀਆਂ ਤਾਂ ਮਨ ਨੂੰ ਦੁੱਖ ਹੁੰਦਾ।
ਹੂੰ ਕੀ ਮੰਨਦੇ ਹੋ ਨੀਟੇ, ਐਡੀ ਵੱਡੀ ਸਿਕਿਉਰਿਟੀ ਦੀ ਚੇਨ ਉਹਨਾਂ ਦੇ ਨਾਲ ਹੋਵੇ, ਪਰ ਜਦੋਂ ਗੋਲੀ ਚੱਲਦੀ ਹੈ ਤੇ ਉਸ ਤੋਂ ਬਾਅਦ ਡੋਨਲਡ ਟਰੰਪ ਨੂੰ ਕੋਈ ਸ਼ੀਲਡ ਨਹੀਂ ਦਿੱਤੀ ਜਾਂਦੀ, ਉਹਦੇ ਆਲੇ ਦੁਆਲੇ ਸਿਕਿਉਰਿਟੀ ਵਾਲੇ ਆਪ ਉੱਤੇ ਆ ਕੇ ਖੜ ਜਾਂਦੇ ਆ। ਕੀ ਮੰਨਦੇ ਹੋ ਇਹ ਸਿਕਿਉਰਿਟੀ ਦੇ ਵਿੱਚ ਵੀ ਕੋਈ ਨਾ ਕੋਈ ਲਾਪਰਵਾਹੀ ਸੀਗੀ? ਨਾਲ ਦੀ ਨਾਲ ਉਸ ਹਮਲਾਵਰ ਜਿਹੜਾ ਕਿ ਛੱਤ ਦੇ ਉੱਤੇ ਚੜਿਆ, ਪਤਾ ਲੱਗਿਆ ਵੀ ਇੱਕ ਪੁਲਿਸ ਵਾਲੇ ਨੇ ਪਹਿਲਾਂ ਵੀ ਉਹਨੂੰ ਵੇਖਿਆ, ਉਹ ਪੁਲਿਸ ਵਾਲਾ ਕਹਿੰਦਾ ਮੈਂ ਉਹਨੂੰ ਵੇਖ ਕੇ ਸ਼ੌਕ ਹੋ ਗਿਆ, ਔਰ ਲੋਕਾਂ ਨੇ ਵੀ ਪਹਿਲਾਂ ਵੇਖ ਲਿਆ ਸੀ ਉਹਨੂੰ। ਕੀ ਮੰਨਦੇ ਹੋ ਸਿਕਿਉਰਿਟੀ ਦੇ ਵਿੱਚ ਇੱਥੇ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ ਜਿਹਦੇ ਕਰਕੇ ਹਮਲਾ ਹੋਇਆ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਤੇ?
ਹਾਂ, ਨਹੀਂ ਬਿਲਕੁਲ ਤੁਹਾਡੀ ਗੱਲ ਠੀਕ ਆ, ਇਹਨੂੰ ਆਪਾਂ ਸਿਕਿਉਰਿਟੀ ਬ੍ਰੀਚ ਕਹਿ ਸਕਦੇ ਹਾਂ, ਕਿਉਂਕਿ ਤਰੀਕੇ ਦੇ ਨਾਲ ਜਦੋਂ ਵੀ ਇੱਥੇ, ਕਿਉਂਕਿ ਪਹਿਲਾਂ ਹਮਲੇ ਹੋ ਚੁੱਕੇ ਆ ਇੱਥੋਂ ਦੇ ਰਾਸ਼ਟਰ ਤੇ ਜਦੋਂ ਸਾਬਕਾ ਰਾਸ਼ਟਰਪਤੀ ਦੀ ਰੈਲੀ ਚੱਲ ਰਹੀ ਆ ਤਾਂ ਉੱਥੇ ਸੀਕ੍ਰੇਟ ਸਰਵਿਸ ਵਾਲਿਆਂ ਨੂੰ ਪਹਿਲਾਂ ਉਹ ਪੈਰੋਮੀਟਰ ਦਾ ਜਿਹੜਾ ਪੂਰੇ ਦਾ ਪੂਰਾ ਸਰਵੇਖਣ ਕਰਨਾ ਚਾਹੀਦਾ, ਕਿਤੇ ਜਿਹੜੀ ਉੱਚੀ ਬਿਲਡਿੰਗ ਆ ਵੀ ਉੱਥੋਂ ਕੋਈ ਗੋਲੀਬਾਰੀ ਤਾਂ ਨਹੀਂ ਕਰ ਸਕਦਾ ਉੱਤੇ ਚੜ੍ਹ ਕੇ।
ਹੂੰ ਬਿਲਕੁਲ। ਹੂੰ
ਉਹ ਬਿਲਡਿੰਗ ਬਿਲਕੁਲ ਹੀ ਸੁੰਨੀ ਛੱਡੀ ਹੋਈ ਸੀ।
ਹੂੰ
ਬੇਸ਼ੱਕ ਜਦੋਂ ਨਾ ਲੋਕ ਪ੍ਰੈਜ਼ੀਡੈਂਟ ਦੀਆਂ ਰੈਲੀਆਂ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਨੂੰ ਮੈਟਲ ਡਿਟੈਕਟਰ ਥਾਈਂ ਲੰਘਾ ਕੇ ਭੇਜੇ, ਕੋਈ ਗੰਨ ਵਗੈਰਾ ਜਾਂ ਬੰਬ ਵਗੈਰਾ ਨਾ ਅੰਦਰ ਲਿਜਾ ਸਕੇ। ਪਰ ਇਹ ਜਿਹੜੀ ਬਿਲਡਿੰਗ ਸੀ ਇਹ ਤਕਰੀਬਨ ਮੇਰਾ ਖਿਆਲ ਆ ਵੀ ਉੱਥੋਂ ਦੋ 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 ਤਿੰਨ ਸੌ ਦੂਰੀ ਤੇ ਆਪਾਂ ਕਹਿ ਸਕਦੇ ਦੀ ਦੂਰੀ ਤੇ ਸੀਗੀ।
ਹੂੰ
ਇੱਕ ਫਾਰਮਰ ਜਿਵੇਂ ਹੁੰਦੀ ਹੈਗੀ ਆ ਇਕਵਿਪਮੈਂਟ ਵਾਲੀ ਬਿਲਡਿੰਗ, ਉੱਦਾਂ ਦੀ ਬਿਲਡਿੰਗ ਸੀ, ਉਹ ਬਿਲਕੁਲ ਹੀ ਸੁੰਨੀ ਛੱਡੀ ਹੋਈ ਸੀਗੀ।
ਹੂੰ
ਤੇ ਉਹਦੇ ਉੱਤੇ ਜਦੋਂ ਇਹ ਬੰਦਾ ਕਰੋਲ ਕਰਕੇ ਚੜ੍ਹਿਆ, ਜਿਵੇਂ ਬਾਹਾਂ ਦੇ ਭਾਰੇ ਤੁਰ ਰਿਹਾ ਸੀ, ਉਸ ਸਮੇਂ ਕਿਸੇ ਨੇ ਪੁਲਿਸ ਨੂੰ ਦੱਸਣ ਦੀ ਕੋਸ਼ਿਸ਼ ਵੀ ਕੀਤੀ ਵੀ ਉਹ ਬੰਦਾ ਹੈਗਾ ਉੱਪਰ ਚੜ੍ਹਿਆ ਹੋਇਆ ਤੇ ਵੀ ਸਾਨੂੰ ਲੱਗਦਾ ਵੀ ਉਹਦੇ ਕੋਲੇ ਗੰਨ ਵੀ ਆ, ਤੇ ਪੁਲਿਸ ਨੇ ਕੋਈ ਉਹ ਬਹੁਤੀ ਉਸ ਚੀਜ਼ ਦੀ ਗੱਲ ਨਹੀਂ ਗੌਲੀ।
ਹੂੰ ਹੂੰ ਹੂੰ
ਤੇ ਜੇ ਕਿਤੇ ਉਸ ਸਮੇਂ ਉਹ ਉਹ ਬਿਲਡਿੰਗ ਦੇ ਉੱਤੇ ਕੋਈ ਸੀਕ੍ਰੇਟ ਸਰਵਿਸ ਦਾ ਏਜੰਟ ਤਾਇਨਾਤ ਕੀਤਾ ਹੁੰਦਾ ਤਾਂ ਉਹ ਚੜ੍ਹ ਨਹੀਂ ਸਕਣਾ।
ਹੂੰ
ਤੇ ਜੇ ਚਲੋ ਚੜ੍ਹ ਵੀ ਗਿਆ ਸੀ, ਲੋਕਾਂ ਨੇ ਦੱਸਿਆ ਸੀ ਤਾਂ ਤੁਰੰਤ ਕਾਰਵਾਈ ਹੋਣੀ ਚਾਹੀਦੀ ਸੀਗੀ।
ਹੂੰ
ਤੇ ਉਹਦਾ ਕਿਤੇ ਨਾ ਕਿਤੇ ਬਿਲਕੁਲ ਜਿਹੜੀ ਸਿਕਿਉਰਿਟੀ ਬ੍ਰੀਚ ਹੋਈ ਆ।
ਹੂੰ
ਤੇ ਜਿਵੇਂ ਤੁਸੀਂ ਕਿਹਾ ਵੀ ਜਦੋਂ ਡੋਨਲਡ ਟਰੰਪ ਤੇ ਗੋਲੀ ਲੱਗ ਗਈ ਤਾਂ ਉਸ ਸਮੇਂ ਵੀ ਉਹਨਾਂ ਨੇ ਆਪਦੇ ਆਪ ਨੂੰ ਹੀ ਉਹਦੇ ਅੱਗੇ ਕਰਤਾ, ਕਿਉਂਕਿ ਉਹਨਾਂ ਦੀ ਟ੍ਰੇਨਿੰਗ ਵੀ ਇਦਾਂ ਦੀ ਹੁੰਦੀ ਹੈ ਵੀ ਜੇ ਤੁਹਾਡੇ ਕੋਲੇ ਕੁਝ ਹੋਰ ਨਹੀਂ ਉਸ ਮੌਕੇ ਤਾਂ ਤੁਸੀਂ ਗੋਲੀ ਖਾ ਲੈਣੀ ਆ, ਟਰੰਪ ਪ੍ਰੈਜ਼ੀਡੈਂਟ ਦੇ ਗੋਲੀ ਨਹੀਂ ਲੱਗਣੀ ਚਾਹੀਦੀ। ਇਸੇ ਕਰਕੇ ਉਹਨਾਂ ਨੇ ਇਸ ਤਰੀਕੇ ਦਾ ਘੇਰਾ ਪਾਇਆ ਸੀ, ਕਿਉਂਕਿ ਉਹਨਾਂ ਕੋਲੇ ਰਾਈਟ ਵੇ ਕੋਈ ਇਦਾਂ ਦੀ ਸ਼ੀਲਡ ਜਾਂ ਕੋਈ ਇਦਾਂ ਦੀ ਇਕਵਿਪਮੈਂਟ ਮੇਰੇ ਖਿਆਲ ਮੁਤਾਬਕ ਹੈ ਨਹੀਂ ਸੀ।
ਹੂੰ
ਤੇ ਚਲੋ ਫਿਰ ਵੀ ਮੈਂ ਸਮਝਦਾ ਵੀ ਜਿਹੜਾ ਸ਼ੂਟਰ ਇਹਨਾਂ ਦਾ ਬੈਠਾ ਸੀਗਾ ਹੋਰ ਬਿਲਡਿੰਗ ਦੇ ਉੱਤੇ, ਉਹਨੇ ਕਾਹਲੀ ਵਰਤੀ ਤੇ ਮੁਸਤੈਦੀ ਵਰਤਦੇ ਹੋਏ ਨਾਲ ਦੀ ਨਾਲ ਜਿਵੇਂ ਡੋਨਲਡ ਟਰੰਪ ਤੇ ਗੋਲੀ ਲੱਗੀ ਤਾਂ ਉਹਨੇ ਉਹ ਸ਼ੂਟਰ ਨੂੰ ਸ਼ੂਟ ਕਰ ਦਿੱਤਾ। ਤੇ ਬਿਲਕੁਲ ਇਹਦੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਸਿਕਿਉਰਿਟੀ ਦੇ ਵਿੱਚ ਕਿੱਥੇ ਕੋਈ ਢਿੱਲ ਰਹੀ ਹੈ ਜਾਂ ਕਿਉਂ ਇਦਾਂ ਦੀ ਗੱਲਬਾਤ ਹੋਈ ਆ। ਖਾਸ ਤੌਰ ਤੇ ਜਦੋਂ ਇਸ ਲੈਵਲ ਲੈਵਲ ਦਾ ਬੰਦਾ ਕੋਈ ਰੈਲੀ ਕਰ ਰਿਹਾ ਹੋਵੇ, ਸਾਬਕਾ ਰਾਸ਼ਟਰਪਤੀ, ਤੇ ਇਦਾਂ ਦੀ ਘਟਨਾ ਹੋ ਜਾਣੀ ਬਹੁਤ ਸ਼ਰਮਨਾਕ ਆ ਮੇਰੇ।
ਬਿਲਕੁਲ। ਨੀਟੇ ਵੀਰ, ਕੀ ਮੰਨਦੇ ਹੋ ਆਉਣ ਵਾਲੀਆਂ ਨਵੰਬਰ ਦੇ ਵਿੱਚ ਪ੍ਰੈਜ਼ੀਡੈਂਟ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਕਿਉਂਕਿ ਅਸੀਂ ਦੇਖਦੇ ਹਾਂ ਕਮੈਂਟਾਂ ਦੇ ਵਿੱਚ ਜਦੋਂ ਕੋਈ ਵੀ ਖਬਰ ਇਸ ਤਰ੍ਹਾਂ ਦੀ ਆਉਂਦੀ ਹੈ ਤਾਂ ਕਮੈਂਟਾਂ ਦੇ ਵਿੱਚ ਲੋਕ ਕਹਿੰਦੇ ਵੀ ਹੁਣ ਟਰੰਪ ਹੋਣਾਂ ਨੂੰ ਇਹਦਾ ਫਾਇਦਾ ਹੋ ਜਾਊਗਾ। ਹਾਲਾਂਕਿ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ ਵੀ ਜਿਹੜੀ ਉਹਨਾਂ ਤੇ ਗੋਲੀ ਚੱਲੀ ਆ, ਉਹਦੇ ਵਿੱਚ ਉਹ ਜ਼ਖਮੀ ਹੋਏ ਆ, ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਕੀ ਲੱਗਦਾ ਹੈ ਸਿੰਪਥੀ ਵੋਟ ਆ ਜਿਹੜੀ ਹੁਣ ਟਰੰਪ ਨੂੰ ਮਿਲੂਗੀ? ਕੀ ਚੋਣਾਂ ਦੇ ਨਤੀਜਿਆਂ ਦੇ ਵਿੱਚ ਕੋਈ ਬਦਲ ਆ ਸਕਦਾ ਹੈ ਇਸ ਘਟਨਾ ਦੇ ਬਾਅਦ?
ਹਾਂ ਬਿਲਕੁਲ ਬਈ, ਕਿਉਂਕਿ ਨਾ ਦੇਖੋ ਇਸ ਚੀਜ਼ ਦੇ ਨਾਲ ਜਦੋਂ ਦੀ ਇਹ ਗੋਲੀਬਾਰੀ ਹੋਈ ਆ, ਟਰੰਪ ਦਾ ਜਿਹੜਾ ਗ੍ਰਾਫ ਆ ਉਹ ਬਹੁਤ ਉੱਪਰ ਚਲਿਆ ਗਿਆ।
ਹੂੰ ਹੂੰ
ਤੇ ਕਿਉਂਕਿ ਪਹਿਲਾਂ ਹੀ ਬਾਈਡਨ ਤੋਂ ਤਾਂ ਜਦੋਂ ਦੀ ਡਿਬੇਟ ਹੋ ਕੇ ਹਟੀ ਆ, ਲੋਕ ਪਿੱਛੇ ਹਟਣੇ ਸ਼ੁਰੂ ਹੋ ਗਏ, ਪਰ ਇਸ ਗੋਲੀਬਾਰੀ ਨੇ ਜਿਵੇਂ ਕਹਿੰਦਾ ਵੀ ਚਲੋ ਜਾਨ ਬਚ ਗਈ ਇਹਦੇ ਵਿੱਚ। ਤੇ ਕਈ ਲੋਕ ਇਹ ਵੀ ਕਹਿ ਰਹੇ ਆ ਵੀ ਮਾਈਲੇਜ ਲੈਣ ਵਾਸਤੇ ਗੋਲੀ ਚਲਵਾ ਦਿੱਤੀ ਗਈ ਆ। ਮੈਂ ਕਿਹਾ ਵੀ ਇਦਾਂ ਨਹੀਂ ਹੁੰਦਾ, ਕਿਉਂਕਿ ਬਿਲਕੁਲ ਕੰਨ ਦੇ ਕੋਲ ਦੀ ਗੋਲੀ ਲੰਘ ਗਈ, ਇੱਕ ਇੰਚ ਜੇ ਕਿਤੇ ਹੋਰ ਪਾਸੇ ਨੂੰ ਹੋ ਜਾਂਦੀ ਤਾਂ ਸਿਰ 'ਚ ਜਾਣੀ ਸੀ, ਐਡਾ ਰਿਸਕ ਕੋਈ ਨਹੀਂ ਲੈਂਦਾ। ਤੇ ਇਹ ਕਿਸੇ ਸਿਰਫਿਰੇ ਨੇ ਜਿਵੇਂ ਕਹਿੰਦਾ ਵੀ ਗੋਲੀ ਚਲਾਈ ਹੈਗੀ ਆ, ਉਹਨੇ ਆਪਦੀ ਬਾਪ ਦੀ ਗੰਨ ਲੈ ਕੇ ਆਂਦੀ ਸੀ ਜਿਹੜੀ ਦੋ ਹਜ਼ਾਰ ਤੇਰਾਂ 'ਚ ਉਹਨੇ ਬਾਏ ਕੀਤੀ ਸੀ, ਤੇ ਆ ਕੇ ਉਹਨੇ ਏ ਆਰ ਫਿਫਟੀਨ ਟਾਈਪ ਰਾਈਫਲ ਸੀਗੀ, ਉਹਨੇ ਗੋਲੀਬਾਰੀ ਕੀਤੀ।
ਹੂੰ ਹੂੰ
ਤੇ ਪਰ ਇਹਦਾ ਮਾਈਲੇਜ ਜਿਹੜਾ ਹੈਗਾ ਉਹ ਟਰੰਪ ਨੂੰ ਜ਼ਰੂਰ ਵੱਡੀ ਪੱਧਰ ਤੇ ਮਿਲ ਰਿਹਾ ਹੈਗਾ। ਤੇ ਮੇਰਾ ਖਿਆਲ ਆ ਵੀ ਹੋ ਸਕਦਾ, ਕਿਉਂਕਿ ਅੱਜ ਜਿਹੜਾ ਇਹਨਾਂ ਦੇ ਖਿਲਾਫ ਉਹ ਡਾਕੂਮੈਂਟ ਦੇ ਵਿੱਚ ਹੇਰਾਫੇਰੀ ਕਰਨ ਵਾਲਾ ਟੈਕਸ ਦੇ ਡਾਕੂਮੈਂਟਾਂ ਦੇ ਵਿੱਚ, ਉਹ ਵੀ ਫਲੋਰੀਡਾ ਦੀ ਇੱਕ ਅਦਾਲਤ ਨੇ ਉਹ ਟੋਟਲੀ ਕੇਸ ਹੀ ਡਿਸਮਿਸ ਕਰ ਦਿੱਤਾ। ਸੋ ਹੁਣ ਇੱਥੋਂ ਕੁਛ ਨਾ ਕੋਈ ਨਿਸ਼ਾਨੀਆਂ ਆ ਰਹੀਆਂ, ਜਿਵੇਂ ਕ੍ਰਿਪਟੋ ਕਰੰਸੀ ਹੈਗੀ ਆ, ਬਿਟਕੁਆਇਨ ਵਗੈਰਾ, ਉਹ ਅਪ ਅਪ ਹੋਇਆ ਜਦੋਂ ਦੀ ਟਰੰਪ ਦੇ ਉੱਤੇ ਗੋਲੀ ਚੱਲੀ ਆ ਤੇ ਲੋਕਾਂ ਦੇ ਵਿੱਚ ਇਹ ਆਵਾਜ਼ ਆਈ ਆ ਵੀ ਟਰੰਪ ਨੇ ਪ੍ਰੈਜ਼ੀਡੈਂਟ ਬਣ ਜਾਣਾ ਹੈਗਾ।
ਹੂੰ
ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਉਸ ਪਾਸੇ ਵੱਲ ਨੂੰ ਗੱਲ ਤੁਰ ਰਹੀ ਆ ਵੀ ਹੋ ਸਕਦਾ ਡੋਨਲਡ ਟਰੰਪ ਐਤਕੀ ਦੁਬਾਰਾ ਤੋਂ ਫਿਰ ਚੁਣੇ ਜਾਣ।
ਬਿਲਕੁਲ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ, ਕਿਉਂਕਿ ਇਸ ਖਬਰ ਦੇ ਬਾਰੇ ਆਪਾਂ ਡਿਸਕਸ਼ਨ ਅਗਲੇ ਐਪੀਸੋਡ ਵਿੱਚ ਵੀ ਕਰਾਂਗੇ। ਉਦੋਂ ਤੱਕ ਉਮੀਦ ਆ ਵੀ ਘਟਨਾ ਦੇ ਕਾਰਨਾਂ ਦਾ ਪਤਾ ਲੱਗ ਜਾਏਗਾ। ਸੋ ਅਲਬਾਮਾ ਦੇ ਵਿੱਚ ਵੀ ਗੋਲਾਬਾਰੀ ਹੋਈ ਆ। ਇਹ ਅਮਰੀਕਾ ਦੇ ਵਿੱਚ ਇਹ ਇਹ ਹਰ ਪਾਸੇ ਇਸ ਤਰ੍ਹਾਂ ਦੀ ਨਿਊਜ਼ ਕਿਉਂ ਸੁਣਨ ਨੂੰ ਮਿਲ ਰਹੀ ਆ? ਕੀ ਲੱਗਦਾ ਕ੍ਰਾਈਮ ਰੇਟ ਵੱਧਦਾ ਕਿਉਂ ਜਾ ਰਿਹਾ?
ਅਸਲ ਵਿੱਚ ਨਾ ਪ੍ਰੋਬਲਮ ਇਹੀ ਆ ਵੀ ਇੱਥੇ ਗਨ ਕੰਟਰੋਲ ਬਿਲਕੁਲ ਹੀ ਹੈ ਨਹੀਂ। ਜਿਵੇਂ ਆਪਾਂ ਅੱਗੇ ਵੀ ਗੱਲ ਕਰ ਰਹੇ ਹਾਂ ਵੀ ਵੱਡੀਆਂ ਪੋਲੀਟੀਕਲ ਪਾਰਟੀਆਂ ਨੂੰ ਜਿਹੜੀ ਗਨ ਲੌਬੀ ਆ ਨਾ, ਉਹ ਬਹੁਤ ਜ਼ਿਆਦਾ ਫੰਡਿੰਗ ਕਰਦੀ ਆ, ਜਿਹਦਾ ਕਰਕੇ ਚਾਹੇ ਟਰੰਪ ਤੇ ਗੋਲੀ ਚੱਲੀ ਆ, ਚਾਹੇ ਪਹਿਲਾਂ ਰੀਗਲ ਤੇ ਚੱਲੀ ਆ ਜਾਂ ਪ੍ਰੈਜ਼ੀਡੈਂਟ ਤੇ ਚੱਲੀ ਆ, ਪਰ ਇਹ ਫੇਰ ਵੀ ਉਸ ਲੌਬੀ ਨੂੰ ਮਜਬੂਰ ਨਹੀਂ ਕਰ ਸਕਦੇ ਵੀ ਗਨ ਕੰਟਰੋਲ ਦਾ ਕੋਈ ਲਾਅ ਬਣਾਇਆ ਜਾਵੇ।
ਹੂੰ
ਇਹੀ ਕਾਰਨ ਆ ਵੀ ਹਰੇਕ ਕੋਈ ਇੱਥੇ ਖਤਰਨਾਕ ਹਥਿਆਰ ਚੱਕੀ ਫਿਰਦਾ, ਕੋਈ ਨਜਾਇਜ਼ ਜਾਇਜ਼, ਤੇ ਕਿਸੇ ਦੀ ਕੋਈ ਪੁੱਛ ਪੜਤਾਲ ਹੈ ਨਹੀਂ।
ਹੂੰ
ਇੱਥੋਂ ਤੱਕ ਵੀ ਹੈ ਜੇ ਕੋਈ ਬੰਦਾ ਲੌਂਗ ਰਾਈਫਲ ਲਈ ਫਿਰਦਾ ਆਪਦੀ ਗੱਡੀ ਦੇ ਵਿੱਚ ਜਾਂ ਕੁਛ ਹੋਰ, ਤਾਂ ਉਹ ਕਹਿੰਦੇ ਲੀਗਲ ਆ, ਉਹਨੂੰ ਕੋਈ ਚੱਕਰ ਨਹੀਂ ਹੈਗਾ ਵੀ ਉਹ ਲੋਕਾਂ ਨੂੰ ਦਿਖਾ ਕੇ ਚੱਕੀ ਹੋਈ ਆ, ਤੇ ਉਹਦਾ ਕੋਈ ਇਹ ਨਹੀਂ ਹੈਗਾ ਵੀ ਤੂੰ ਡੱਬ 'ਚ ਲਕੋਈ ਵੀ ਆ ਜਾਂ ਕੁਛ ਹੋਰ ਆ। ਇਹੀ ਕਾਰਨ ਆ ਇਹ ਅਲਬਾਮਾ ਦੇ ਬਰਮਿੰਘਮ ਸ਼ਹਿਰ ਦੇ ਵਿੱਚ ਘਟਨਾ ਵਾਪਰੀ ਆ।
ਜਿੱਥੇ ਰਾਤ ਨੂੰ ਤਕਰੀਬਨ ਸਾਢੇ ਗਿਆਰਾਂ ਵਜੇ ਇੱਕ ਉੱਥੇ ਨਾਈਟ ਕਲੱਬ ਸੀਗੀ, ਉਹਦੇ ਵਿੱਚ ਗੋਲੀਬਾਰੀ ਹੋਈ ਆ, ਜਿਹਦੇ ਵਿੱਚ ਚਾਰ ਜ਼ਖਮੀ ਹੋ ਗਏ ਤੇ ਤੇਰਾਂ ਚੌਦਾਂ ਜਾਣੇ ਉਹਦੇ ਵਿੱਚ, ਸੌਰੀ ਚਾਰ ਜਣਿਆਂ ਨੂੰ ਦੀ ਮੌਤ ਹੋ ਗਈ ਤੇ ਤੇਰਾਂ ਚੌਦਾਂ ਜਾਣੇ ਉਹਦੇ ਜ਼ਖਮੀ ਹੋਏ ਹੈਗੇ ਆ।
ਹੂੰ
ਤੁਸੀਂ ਦੇਖ ਲਓ ਹਰ ਰੋਜ਼ ਹੀ ਅਮਰੀਕਾ ਦੇ ਵਿੱਚ ਇੱਕ ਗੋਲੀਬਾਰੀ ਦੀ ਘਟਨਾ ਹੁੰਦੀ ਆ। ਮੇਰਾ ਖਿਆਲ ਓਨੇ ਲੋਕ ਇੱਥੇ ਕਿਸੇ ਬਿਮਾਰੀ ਨਾਲ ਨਹੀਂ ਮਰਦੇ ਹੋਣੇ ਜਿੰਨੇ ਲੋਕ ਇੱਥੇ ਗੋਲੀਬਾਰੀ ਦੀਆਂ ਘਟਨਾਵਾਂ ਦੇ ਨਾਲ ਮਰਨੇ ਚਾਹੀਦੇ ਆ। ਪਰ ਹਜੇ ਵੀ ਜੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਹੁਣ ਤਾਂ ਗੋਲੀ ਸਾਡੇ ਵੱਲ ਨੂੰ ਆਉਣ ਲੱਗ ਗਈ, ਹੁਣ ਤਾਂ ਕੋਈ ਇਹਦਾ ਕੰਟਰੋਲ ਕਰੀਏ, ਤਾਂ ਫਿਰ ਇਹਨਾਂ ਦਾ ਰੱਬ ਹੀ ਰਾਖਾ ਇਦੋਂ ਪਿੱਛੋਂ ਤਾਂ ਬਾਈ ਜੀ।
ਹੂੰ ਬਿਲਕੁਲ ਬਿਲਕੁਲ। ਔਰ ਇੱਕ ਹੋਰ ਕ੍ਰਾਈਮ ਹੋਇਆ ਬਾਰਕਲੇ ਸ਼ਹਿਰ ਦੇ ਵਿੱਚ। ਅਸੀਂ ਦੇਖਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਨਾ ਖਾਸ ਤੌਰ ਤੇ ਸੁਨਿਆਰਿਆਂ ਦੀਆਂ ਦੁਕਾਨਾਂ ਦੇ ਵਿੱਚ ਚੋਰੀ ਹੋ ਰਹੀ ਹੈ। ਇੱਕ ਹੋਰ ਜਵੈਲਰ ਸ਼ਾਪ, ਉਹ ਵੀ ਇੰਡੀਅਨ ਜਵੈਲਰ ਸ਼ਾਪਾਂ ਦੇ ਆਪਾਂ ਜੇ ਗੱਲ ਕਰੀਏ, ਪਹਿਲਾਂ ਪਿਛਲੇ ਸਾਲ ਨਿਊ ਜਰਸੀ ਦੇ ਵਿੱਚ ਬਹੁਤ ਵੱਡੀ ਇਸ ਤਰ੍ਹਾਂ ਦੀ ਘਟਨਾ ਸਾਨੂੰ ਦੇਖਣ ਨੂੰ ਮਿਲੀ ਸੀ ਔਰ ਹੁਣ ਕੈਲੀਫੋਰਨੀਆ ਦੇ ਵਿੱਚ ਬਾਰਕਲੇ ਸ਼ਹਿਰ ਦੇ ਵਿੱਚ ਇਹ ਤੀਸਰੀ ਵੱਡੀ ਘਟਨਾ ਜਿਹੜੀ ਹੈ ਕੈਲੀਫੋਰਨੀਆ ਦੇ ਵਿੱਚ ਜਵੈਲਰ ਸ਼ਾਪ, ਔਰ ਉਹ ਵੀ ਭਾਰਤੀ ਜਵੈਲਰ ਸ਼ਾਪ ਤੇ ਹੋਈ ਹੈ। ਕੀ ਹੈ ਖਬਰ, ਕਿੱਥੋਂ ਦੀ ਹੈ ਖਬਰ?
ਬਿਲਕੁਲ, ਕੈਲੀਫੋਰਨੀਆ ਦੇ ਵਿੱਚ ਲਾਡਰ ਦੀ ਜਿਹੜੀ ਸਥਿਤੀ ਆ ਨਾ, ਉਹ ਬਹੁਤ ਜ਼ਿਆਦਾ ਬਦ ਤੋਂ ਬੱਤਰ ਹੁੰਦੀ ਜਾ ਰਹੀ ਆ, ਕਿਉਂਕਿ ਇੱਥੇ ਇਹਨਾਂ ਨੇ ਪਿੱਛੇ ਜੇ ਇਹ ਕਰਤਾ ਸੀ ਵੀ ਜੇ ਨੌ ਸੌ ਡਾਲਰ ਤੱਕ ਦੀ ਤੁਹਾਡੇ ਸਟੋਰ ਤੋਂ ਕੋਈ ਚੋਰੀ ਕਰਦਾ ਤਾਂ ਉਹਦੇ ਉੱਤੇ ਕੋਈ ਫੈਲਨੀ ਜਾਂ ਮਿਸਡੀਮੀਨਰ ਨਹੀਂ ਲੱਗੂਗਾ, ਤੇ ਉਹ ਸਿਰਫ ਇੱਕ ਉੱਦਾਂ ਹੀ ਜਿਵੇਂ ਕਹਿ ਲਾ ਵੀ ਹੋਊਗਾ ਵੀ ਇੱਕ ਨਾਰਮਲ ਜਿਹੀ ਚੀਜ਼ ਵੀ ਕੋਈ ਖਾਸ ਗੱਲ ਨਹੀਂ ਜੇ ਕਰ ਵੀ ਲਈ ਆ ਤਾਂ। ਉਹਦਾ ਕਰਕੇ ਜੇ ਕਿਤੇ ਚੋਰੀ ਹੁੰਦੀ ਆ, ਪੁਲਿਸ ਵਾਲੇ ਆਉਂਦੇ ਨਹੀਂ, ਜਿਹੜੇ ਓਨਰ ਆ ਜੇ ਉਹ ਆਪ ਡੰਡੇ ਚੱਕਦੇ ਆ ਤਾਂ ਫਿਰ ਕੋਰਟਾਂ ਉਹਨਾਂ ਦੇ ਦੁਆਲੇ ਹੋ ਜਾਂਦੀਆਂ।
ਹੂੰ
ਸੈਨ ਫਰਾਂਸਿਸਕੋ ਸ਼ਹਿਰ ਸਾਡੇ ਇੱਥੇ ਇਹਨਾਂ ਨੇ ਬਿਲਕੁਲ ਇੱਕ ਤਰ੍ਹਾਂ ਦਾ ਬਾਈ ਉੱਥੇ ਤਾਂਡਵ ਮਚਾ ਦਿੱਤਾ ਹੈਗਾ, ਜਿਵੇਂ ਕਹਿ ਲਾ ਵੀ ਜਿਸ ਤਰੀਕੇ ਦੇ ਨਾਲ ਉੱਥੇ ਹਰ ਰੋਜ਼ ਸਟੋਰਾਂ ਦੇ ਵਿੱਚੋਂ ਲੁੱਟ ਹੋ ਰਹੀ ਆ।
ਹੂੰ
ਉੱਥੋਂ ਵਾਲਮਾਰਟ ਮੂਵ ਹੋ ਗਿਆ, ਉੱਥੋਂ ਗੋਟਸ਼ੈਕਸ ਮੂਵ ਹੋ ਗਏ, ਬਨਾਨਾ ਰਿਪਬਲਿਕ ਉੱਥੋਂ ਚਲਿਆ ਗਿਆ। ਜਿੰਨੇ ਵੀ ਵੱਡੇ ਬ੍ਰਾਂਡਡ ਸਟੋਰ ਸੈਨ ਫਰਾਂਸਿਸਕੋ ਦੇ ਡਾਊਨਟਾਊਨ ਦੇ ਵਿੱਚ ਸੀਗੇ, ਉਹ ਇਹ ਚੋਰੀਆਂ ਕਰਕੇ ਉੱਥੋਂ ਬਾਈ ਬੰਦ ਬੰਦ ਹੋ ਕੇ ਚਲੇ।
ਹੂੰ
ਤੇ ਇਸ ਟਾਈਮ ਜਿਹੜਾ ਉੱਥੋਂ ਦੀ ਪ੍ਰਾਪਰਟੀ ਰੇਟ ਹੈਗਾ ਉਹ ਵੀ ਮੇਰਾ ਖਿਆਲ ਜਿਹੜਾ ਟਾਈਮ ਇੱਕ ਸੌ ਵੀਹ ਪੱਚੀ ਮਿਲੀਅਨ ਤੱਕ ਦੀਆਂ ਪ੍ਰਾਪਰਟੀਆਂ ਜਾਂਦੀਆਂ ਸੀ, ਉਹ ਹੁਣ ਸੱਤਰ ਅੱਸੀ ਦੀਆਂ।
ਹੂੰ
ਤੇ ਇਹ ਹੁਣ ਪਤਾ ਨਹੀਂ ਸਰਕਾਰਾਂ ਕਿਉਂ ਸੁੱਤੀਆਂ ਪਈਆਂ, ਕਿਉਂ ਬਿਜ਼ਨਸਾਂ ਨੂੰ ਨੁਕਸਾਨ ਇੰਨਾ ਕਰਨ ਦੇ ਚੱਕਰ ਦੇ ਵਿੱਚ ਪਏ ਹੋਏ ਆ। ਇਹ ਘਟਨਾ ਬਰਕਲੇ ਦੇ ਵਿੱਚ ਵਾਪਰੀ ਆ, ਜਿਹੜਾ ਕਿ ਬਹੁਤ ਮਸ਼ਹੂਰ ਬੇ ਏਰੀਏ ਦਾ ਸ਼ਹਿਰ ਆ, ਜਿੱਥੇ ਕਿਤੇ ਯੂਨੀਵਰਸਿਟੀ ਐਵੀਨਿਊ ਦੇ ਉੱਤੇ ਇੰਡੀਅਨ ਸ਼ਾਪਾਂ ਮਸ਼ਹੂਰ ਹੁੰਦੀਆਂ ਸੀਗੀਆਂ। ਤੇ ਉੱਥੇ ਹੁਣ ਚਲੋ ਥੋੜਾ ਥੋੜਾ ਕਰਕੇ ਲੋਕ ਆਸੇ-ਪਾਸੇ ਮੂਵ ਹੋਈ ਜਾਂਦੇ ਆ, ਉਹ ਹੁਣ ਪੁਰਾਣਾ ਏਰੀਆ ਹੋ ਗਿਆ।
ਹੂੰ
ਪਰ ਉੱਥੇ ਨਾ ਬੰਬੇ ਜਿਊਲਰਸ ਬੜੀ ਮਸ਼ਹੂਰ ਸ਼ਾਪ ਆ, ਤੇ ਜਿੱਥੇ ਇਹ ਸੱਤ ਅੱਠ ਜਾਣੇ ਇਹ ਆਏ ਆ ਮੌਬ ਦੇ ਰੂਪ ਦੇ ਵਿੱਚ, ਤੇ ਗੰਨਾ ਇਹਨਾਂ ਦੇ ਕੋਲੇ ਸੀ, ਇੱਕਦਮ ਆ ਕੇ ਹਥੌੜਿਆਂ ਨਾਲ ਉਹ ਜਿਵੇਂ ਸ਼ੋਕੇਸ ਭੰਨ ਕੇ ਤੇ ਜਿਹੜਾ ਸੋਨਾ ਚੱਕ ਕੇ ਲੈ ਜਾਂਦੇ ਆ।
ਹੂੰ ਹੂੰ
ਤੇ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਇੰਡੀਅਨ ਬਿਜ਼ਨਸ ਕਿਉਂ ਇਸ ਤਰੀਕੇ ਨਾਲ ਟਾਰਗੇਟ ਹੋ ਰਹੇ ਆ ਜਿਊਲਰੀ ਸ਼ਾਪਾਂ, ਉਹ ਇਸ ਕਰਕੇ ਆ ਕਿਉਂਕਿ ਇਹਨਾਂ ਦੇ ਜਿਹੜੇ ਗੋਲਡ ਹੁੰਦੇ ਆ ਉਹ ਅਠਾਰਾਂ ਕੈਰਟ, ਚੌਦਾਂ ਕੈਰਟ, ਵੀਹ ਕੈਰਟ, ਬਾਈ ਕੈਰਟ ਇਦਾਂ ਦੇ ਹੁੰਦੇ ਆ। ਆਪਣੇ ਇਹ ਗੋਲਡ ਬਹੁਤ ਪਿਓਰ ਹੁੰਦਾ, ਚੌਵੀ ਕੈਰਟ ਗੋਲਡ, ਜਿਹੜਾ ਕਿ ਮਾਰਕੀਟ ਦੇ ਵਿੱਚ ਵੈਲਿਊ ਇਹਦੀ ਬਹੁਤ ਜ਼ਿਆਦਾ ਆ, ਜਿਹਦਾ ਕਰਕੇ ਇਹ ਹੁਣ ਸਰਕਾਰ ਤੋਂ ਬੇਖੌਫ ਹੋ ਕੇ, ਤੇ ਇਹਨਾਂ ਨੂੰ ਪਤਾ ਪੁਲਿਸ ਤਾਂ ਆਉਣੀ ਕੋਈ ਨਹੀਂ ਉੱਥੇ, ਤੇ ਮੌਬ ਦੇ ਰੂਪ ਦੇ ਵਿੱਚ ਆਉਂਦੇ ਆ।
ਹੂੰ ਹੂੰ ਹੂੰ
ਜਦੋਂ ਮੌਬ ਦੇ ਰੂਪ ਚ ਆਉਂਦੀ ਉਹਨੂੰ ਡਾਕਾ ਗਿਣਿਆ ਜਾਂਦਾ, ਉਹਨੂੰ ਰੋਬਰੀ ਨਹੀਂ ਗਿਣਦੇ ਫਿਰ ਇਹ। ਉਹ ਇਸ ਤਰੀਕੇ ਦੇ ਇਹਨਾਂ ਕੋਲ ਲੂਪ ਹੋਲ ਹੈਗੇ ਆ।
ਹੂੰ
ਪਰ ਜੇ ਕੈਲੀਫੋਰਨੀਆ ਦੇ ਵਿੱਚ ਬਾਈ ਜੀ ਇਦਾਂ ਹੀ ਕੰਮ ਚੱਲਦਾ ਰਿਹਾ ਤਾਂ ਇੱਥੇ ਕੰਮ ਬਹੁਤ ਜ਼ਿਆਦਾ ਖਰਾਬ ਹੋਊਗਾ। ਤੇ ਰਿਪਬਲਿਕਨ ਜਿਹੜੇ ਹੈਗੇ ਆ ਉਹ ਆਵਾਜ਼ ਵੀ ਚੁੱਕ ਰਹੇ ਆ, ਲੇਕਿਨ ਡੈਮੋਕ੍ਰੈਟਿਕ ਐਸਮ ਨਿਊਸਮ ਇੱਥੋਂ ਦਾ ਗਵਰਨਰ ਆ ਉਹ ਚੁੱਪ ਆ, ਤੇ ਉਹਦਾ ਕਰਕੇ ਉਹਦੀ ਕਾਫੀ ਵਿਰੋਧਤਾ ਵੀ ਹੋ ਰਹੀ ਆ।
ਹੂੰ
ਤੇ ਆਸ ਕਰਦੇ ਆ ਇਹਦੇ ਵਿੱਚ ਕੁਛ ਨਾ ਕੁਛ ਛੇਤੀ ਚੇਂਜ ਆਊ ਆਵੇ, ਨਹੀਂ ਤਾਂ ਫਿਰ ਇੱਥੇ ਕੰਮ ਬਹੁਤ ਵੱਡੀ ਪੱਧਰ ਤੇ ਖਰਾਬ ਹੋਊਗਾ।
ਅ, ਬਿਲਕੁਲ ਨੀਟੇ ਵੀਰ, ਹੁਣ ਥੋੜੀ ਜੀ ਜਿਹੜੀ ਚੰਗੀ ਖਬਰ ਆ ਉਹ ਲਈਏ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਸਾਰੀਆਂ ਘਟਨਾਵਾਂ ਜਿਹੜੀਆਂ ਗਨ ਕਲਚਰ ਨਾਲ ਰਿਲੇਟਡ ਹੀ ਅ, ਚੱਲ ਰਹੀਆਂ ਹੈ। ਔਰ ਤੁਹਾਡੇ ਫਰਿਜ਼ਨੋ ਦੇ ਵਿੱਚ ਬੀਤੀ ਸ਼ਾਮ ਇੱਕ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ ਸਾਹਿਤ ਨੂੰ ਲੈ ਕੇ, ਔਰ ਦੋ ਵੱਡੀਆਂ ਕਿਤਾਬਾਂ ਉੱਥੇ ਰਿਲੀਜ਼ ਹੋਈਆਂ। ਕਿਹੜੀਆਂ-ਕਿਹੜੀਆਂ ਕਿਤਾਬਾਂ ਰਿਲੀਜ਼ ਹੋਈਆਂ ਔਰ ਸਾਹਿਤ ਨੂੰ, ਖਾਸ ਤੌਰ ਤੇ ਸਾਡੇ ਪੰਜਾਬੀ ਸਾਹਿਤ ਨੂੰ ਬਚਾਉਣ ਦੇ ਲਈ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਕੱਲ ਤੁਹਾਡੇ ਉੱਥੇ ਫਰਿਜ਼ਨੋ ਦੇ ਵਿੱਚ ਉਲੀਕਿਆ ਗਿਆ, ਕਿੰਨੇ ਕੁ ਜ਼ਰੂਰੀ ਸਮਝਦੇ ਹੋ? ਔਰ ਸਾਡੇ ਇੱਥੇ ਜਿਹੜੇ ਜਿੰਨੇ ਵੀ ਸਾਹਿਤ ਨਾਲ ਜੁੜੇ ਹੋਏ ਨੇ ਉਹਨਾਂ ਦੀ ਰੂਹ ਦੀ ਖੁਰਾਕ ਇਹ ਕਿਤਾਬਾਂ ਜਿਹੜੀਆਂ, ਇਹਨਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਇਸ ਤਰ੍ਹਾਂ ਦੇ ਪ੍ਰੋਗਰਾਮ ਨਿਰੰਤਰ ਜਿਹੜੇ ਜਾਰੀ ਰਹਿਣੇ ਚਾਹੀਦੇ ਆ। ਕੀ ਹੈ ਪ੍ਰੋਗਰਾਮ ਬਾਰੇ ਜਾਣਕਾਰੀ ਔਰ ਦੱਸਿਓ ਕਿਹੜੀਆਂ-ਕਿਹੜੀਆਂ ਕਿਤਾਬਾਂ ਉੱਥੇ ਰਿਲੀਜ਼ ਕੀਤੀਆਂ ਗਈਆਂ ਔਰ ਕਿਹੜੇ-ਕਿਹੜੇ ਸਾਹਿਤਕਾਰ ਉੱਥੇ ਪਹੁੰਚੇ ਹੋਏ ਸੀ?
ਇੰਡੋ ਯੂ ਐਸ ਹੈਰੀਟੇਜ ਜਿਹੜੀ ਸਾਡੀ ਐਸੋਸੀਏਸ਼ਨ ਫ੍ਰਿਜ਼ਨੋ ਦੀ, ਤੇ ਬਹੁਤ ਵਧੀਆ ਕੰਮ ਕਰ ਰਹੇ ਆ, ਗਦਰੀ ਬਾਬਿਆਂ ਦੀ ਸੋਚ ਨੂੰ ਲੈ ਕੇ ਵੱਖੋ ਵੱਖ ਸਮਿਆਂ ਤੇ ਮੇਲੇ ਵਗੈਰਾ ਵੀ ਕਰਵਾਉਂਦੇ ਰਹਿੰਦੇ ਆ। ਉਹਨਾਂ ਵੱਲੋਂ ਪਿਛਲੇ ਸਾਲ ਤੋਂ ਇਹ ਸ਼ੁਰੂ ਕੀਤਾ ਗਿਆ ਪੰਜਾਬੀ ਚੇਤਨਾ ਦਿਹਾੜਾ, ਤੇ ਇਸ ਦਿਨ ਫਿਰ ਪੰਜਾਬੀ ਨੂੰ ਕਿਸ ਤਰੀਕੇ ਨਾਲ ਆਪਾਂ ਉੱਪਰ ਚੱਕ ਸਕਦੇ ਆ, ਕਿਸ ਤਰੀਕੇ ਨਾਲ ਜਿਵੇਂ ਇਹਦੇ ਵਿੱਚ ਹਿੰਦੀ ਦੇ ਸ਼ਬਦਾਂ ਦੀ ਘੁਸਪੈਠ ਹੋ ਰਹੀ ਆ, ਜਿਵੇਂ ਔਰਤ ਨੂੰ ਮਹਿਲਾ ਕਿਹਾ ਜਾਂਦਾ ਜਾਂ ਹੋਰ ਬਹੁਤ ਸਾਰੇ ਸ਼ਬਦ ਆ ਜਿਹੜੇ ਪੰਜਾਬੀ ਦੇ ਵਿੱਚ ਹਿੰਦੀ ਦੇ ਵਾੜ ਵਾੜ ਕੇ, ਖਾਸ ਤੌਰ ਤੇ ਆਪਣੇ ਐਂਕਰ ਪੰਜਾਬੀ ਦੇ ਜਿਹੜੇ ਟੀਵੀ ਐਂਕਰ ਆ ਉਹ ਬਹੁਤ ਬੋਲ ਰਹੇ ਆ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ ਹੂੰ
ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋਈ ਵੀ ਕਿ ਪੰਜਾਬੀ ਦੇ ਵਿੱਚ ਜਿਹੜਾ ਨਿਘਾਰ ਆ ਰਿਹਾ ਤੇ ਉਹਨੂੰ ਆਪਾਂ ਮਿਆਰ ਵਾਲੇ ਪਾਸੇ ਨੂੰ ਲਿਜਾ ਸਕੀਏ।
ਬਿਲਕੁਲ। ਹੂੰ
ਇਸ ਸਮੇਂ ਜਿਹੜੇ ਉੱਘੇ ਸ਼ਾਇਰ ਆ ਸਾਡੇ ਸ਼ਹਿਰ ਦੇ ਬਾਈ ਜੀ ਹਰਜਿੰਦਰ ਕੰਗ ਹੋਰਾਂ, ਉਹਨਾਂ ਨੇ ਪੰਜਾਬੀ ਮਾਂ ਬੋਲੀ ਦੇ ਉੱਤੇ ਪਰਚਾ ਪੜ੍ਹਿਆ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜੇ ਜਿਹੜੇ ਸਕੂਲ ਗੁਰੂ ਘਰਾਂ ਦੇ ਵਿੱਚ ਚੱਲਦੇ ਹੈਗੇ ਆ ਪੰਜਾਬੀ ਦੇ ਬੱਚਿਆਂ ਨੂੰ ਨਾਲ ਜੋੜਨ ਵਾਸਤੇ, ਵੀ ਕਿੰਨਾ ਚੰਗਾ ਹੋਵੇ ਜਿਹੜੇ ਟੀਚਰ ਉੱਥੇ ਪੜ੍ਹਾਉਣ ਵਾਸਤੇ ਆਉਂਦੇ ਆ, ਜੇ ਉਹਨਾਂ ਨੂੰ ਮਿਨੀਮਮ ਜਿਵੇਂ ਵੀਹ ਪੱਚੀ ਡਾਲਰ ਵੀ ਆਪਾਂ ਕਲਾਸ ਦੇ ਦੇਈਏ ਤਾਂ ਕੋਈ ਬਹੁਤੀ ਵੱਡੀ ਰਕਮ ਨਹੀਂ ਬਣਦੀ, ਇਹਦੇ ਨਾਲ ਉਹਨਾਂ ਦੀ ਜ਼ਿੰਮੇਵਾਰੀ ਵੀ ਤੈਅ ਹੋ ਜਾਂਦੀ ਆ।
ਹੂੰ
ਤੇ ਜਦੋਂ ਆਪਾਂ ਸਾਰਾ ਕੁਝ ਫ੍ਰੀ ਭਾਲਦੇ ਆ ਫਿਰ ਫ੍ਰੀ ਦੇ ਵਿੱਚ ਉਹੀ ਕੁਛ ਹੁੰਦਾ ਜੋ ਕੁਛ ਆਪਾਂ ਨੂੰ ਦਿਸ ਰਿਹਾ ਹੈਗਾ।
ਹੂੰ
ਸੋ ਕਾਫੀ ਚੰਗੀਆਂ ਗੱਲਾਂ ਬਾਤਾਂ ਉੱਥੇ ਹੋਈਆਂ।
ਹੂੰ
ਤੇ ਨਾਲ ਦੀ ਨਾਲ ਸਾਡੇ ਸੰਸਥਾ ਦੇ ਜਿਹੜੇ ਕਨਵੀਨਰ ਆ ਸਾਧੂ ਸਿੰਘ ਸੰਘਾ, ਉਹਨਾਂ ਦੀ ਇਹ ਤੀਸਰੀ ਕਿਤਾਬ ਸੀਗੀ ਗ੍ਰੀਨ ਕਾਰਡ, ਜਿਹੜੀ ਕਿ ਅਮਰੀਕਨ ਲਾਈਫ ਦੇ ਉੱਤੇ ਆਧਾਰਿਤ ਆ ਵੀ ਬੰਦਾ ਇੱਥੇ ਆਉਂਦਾ ਕਿਸ ਤਰੀਕੇ ਨਾਲ ਉਹਨੂੰ ਗ੍ਰੀਨ ਕਾਰਡ ਪਾਉਣ ਦੀ ਚਾਹ ਹੁੰਦੀ ਹੈ ਤੇ ਜਦੋਂ ਮਿਲ ਜਾਂਦਾ ਗ੍ਰੀਨ ਕਾਰਡ ਫਿਰ ਕਿੰਨਾ ਖੁਸ਼ ਹੁੰਦਾ ਤੇ ਗ੍ਰੀਨ ਕਾਰਡ ਲੈਣ ਵਾਸਤੇ ਉਹਨੂੰ ਕਿੰਨਾ ਦੁਸ਼ਵਾਰੀਆਂ ਵਿੱਚ ਦੀ ਲੰਘਣਾ ਪੈਂਦਾ।
ਹੂੰ ਹੂੰ
ਤੇ ਇਸੇ ਤਰੀਕੇ ਦੇ ਨਾਲ ਰਣਜੀਤ ਗਿੱਲ ਜਿਹੜੇ ਸ਼ਾਇਰ ਆ ਉਹ ਪੰਜਾਬ ਇੰਡੋ ਯੂ ਐਸ ਹੈਰੀਟੇਜ ਦੇ ਸਕੱਤਰ ਆ, ਉਹਨਾਂ ਦੀ ਦੂਸਰੀ ਕਾਵਿ ਪੁਸਤਕ ਮਿੱਟੀ ਦਾ ਮੋਹ, ਉਹ ਵੀ ਰਿਲੀਜ਼ ਕੀਤੀ ਗਈ ਆ।
ਹੂੰ
ਉਹਦੇ ਵਿੱਚ ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਜਦੋਂ ਬੰਦਾ ਪਰਦੇਸ ਆ ਜਾਂਦਾ, ਪਰਦੇਸ ਆ ਕੇ ਫਿਰ ਉਹ ਮਿੱਟੀ ਨੂੰ ਮਿਸ ਕਰਦਾ, ਪੰਜਾਬ ਨੂੰ ਮਿਸ ਕਰਦਾ, ਫਿਰ ਉਹਦੇ ਨਾਲ ਰਿਲੇਟਡ ਜਿਹੜੀਆਂ ਉਹਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਹੈਗੀਆਂ ਉਹ ਦਰਜ ਕੀਤੀਆਂ ਗਈਆਂ।
ਹੂੰ
ਸੋ ਇਹ ਦੋ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਸੀਗੀਆਂ ਤੇ ਨਾਲ ਦੀ ਨਾਲ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ ਪਰਚੇ ਪੜ੍ਹੇ ਗਏ ਤੇ ਬਹੁਤ ਸਾਰੇ ਸੱਜਣ ਹੋਰ ਵੀ ਬੁਲਾਰੇ ਉੱਥੇ ਪਹੁੰਚੇ ਹੋਏ ਸੀ। ਡਾਕਟਰ ਅਰਜਨ ਸਿੰਘ ਜੋਸ਼ਨ, ਪ੍ਰਿੰਸੀਪਲ ਖਾਲਸਾ ਕਾਲਜ ਅੰਮ੍ਰਿਤਸਰ, ਤੇ ਦਲਜੀਤ ਰਿਆੜ ਹੋਰੀ, ਬਹੁਤ ਵਧੀਆ ਬੰਦਿਆਂ ਨੇ ਉੱਥੇ ਕਵਿਤਾਵਾਂ ਬੋਲੀਆਂ, ਬੜੇ ਗੀਤ ਸੰਗੀਤ ਦਾ, ਪੱਪੀ ਭਦੌੜ, ਆਪਣਾ ਮੁੰਡਾ ਕਰਮਜੀਤ ਕੁੱਸਾ ਤੇ ਜੀ ਐਸ ਪੀਟਰ ਹੋਰੀ ਆਏ ਹੋਏ ਸੀ ਤੇ ਬਹੁਤ ਵਧੀਆ ਮਾਹੌਲ ਰਿਹਾ। ਤੇ ਮੇਰਾ ਖਿਆਲ ਹੈ ਵੀ ਇੱਦਾਂ ਦੇ ਪ੍ਰੋਗਰਾਮ ਹੋਣ, ਪਰ ਇਹਦੇ ਵਿੱਚ ਮੈਂ ਚਾਹੁੰਦਾ ਵੀ ਜੇ ਬੱਚਿਆਂ ਦੀ ਸ਼ਮੂਲੀਅਤ ਹੋਵੇ, ਕਿਉਂਕਿ ਉਹਨਾਂ ਨੂੰ ਪੰਜਾਬੀ ਸਿਖਾਉਣ ਦੀ ਜ਼ਿਆਦਾ ਲੋੜ ਆ, ਤਾਂ ਹੋਰ ਵੀ ਵਧੀਆ ਹੋਵੇ ਜੇ ਅੱਗੇ ਤੋਂ ਬੱਚੇ ਵੀ ਇਹਦੇ ਵਿੱਚ ਆਉਣ। ਤੇ ਪ੍ਰੋਗਰਾਮ ਵਧੀਆ ਮਿਆਰੀ ਸੀ, ਬਾਕਮਾਲ ਸੀ ਤੇ ਇਹ ਇੰਡੀਆ ਓਵਨ ਫਰਿਜ਼ਨੋ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ।
ਔਰ ਬਿਲਕੁਲ, ਔਰ ਕੱਲ ਸਾਡੇ ਵੀ ਨਿਊਯਾਰਕ ਦੇ ਵਿੱਚ ਦੋ ਤੀਆਂ ਦੇ ਪ੍ਰੋਗਰਾਮ ਹੋਏ ਔਰ ਦੋਨੋਂ ਹੀ ਮੇਲੇ ਕਾਮਯਾਬ ਰਹੇ। ਆਪਸੀ ਖਹਿਬਾਜੀ ਕਰਕੇ ਇੱਕੋ ਦਿਨ ਹੀ ਰੱਖੇ ਗਏ ਸੀਗੇ ਔਰ ਇੱਕ ਤੇ ਇੱਕ ਨਵੀਂ ਆਰਟਿਸਟ ਸੀਗੀ ਸ਼ਿਪਰਾ ਗੋਇਲ ਔਰ ਇੱਕ ਤੇ ਸਤਵਿੰਦਰ ਬਿੱਟੀ, ਔਰ ਦੋਨੇ ਹੀ ਮੇਲੇ ਬਾ ਕਾਮਯਾਬ ਰਹੇ। ਪਰ ਇੱਥੇ ਇੱਕ ਗੱਲ ਮੈਂ ਜ਼ਿਕਰ ਕਰਨੀ ਚਾਹਾਂਗਾ, ਕਈ ਵਾਰੀ ਨਾ ਅਸੀਂ ਪੁਰਾਣੇ ਕਲਾਕਾਰਾਂ ਨੂੰ ਅੱਖੋਂ ਪਰੋਖਾ ਕਰ ਦਿੰਦੇ ਹਾਂ, ਅਸੀਂ ਕਹਿ ਦਿੰਦੇ ਹਾਂ ਵੀ ਇਹ ਤਾਂ ਹੁਣ ਚੱਲ ਗਏ, ਇਹਨਾਂ ਦਾ ਟਾਈਮ ਚਲਿਆ ਗਿਆ। ਪਰ ਕੱਲ ਸਤਵਿੰਦਰ ਬਿੱਟੀ ਨੇ ਜਿਹੜਾ ਰੰਗ ਬੰਨਿਆ, ਮੈਨੂੰ ਨਹੀਂ ਲੱਗਦਾ ਕੋਈ ਨਵਾਂ ਕਲਾਕਾਰ ਉਸ ਲੈਵਲ ਦਾ ਪ੍ਰੋਗਰਾਮ ਕਰ ਸਕਦਾ। ਇਸੇ ਤਰ੍ਹਾਂ ਪਿਛਲੇ ਦਿਨੀ ਮੈਂ ਵੇਖਿਆ ਹਰਜੀਤ ਹਰਮਨ ਹੋਣੀ ਇੱਥੇ ਆਏ ਸੀਗੇ ਔਰ ਉਹਨਾਂ ਨੇ ਜੋ ਰੰਗ ਬੰਨਿਆ, ਜੋ ਰੰਗ ਗਿੱਲ ਹਰਦੀਪ ਹੋਣੀ ਬੰਨ ਸਕਦੇ ਆ, ਜੋ ਰੰਗ ਸਰਬਜੀਤ ਚੀਮਾ ਹੋਣੀ ਬੰਨ ਸਕਦੇ ਆ, ਮੈਨੂੰ ਲੱਗਦਾ ਉਹ ਨਵੇਂ ਕਲਾਕਾਰ ਨਹੀਂ ਬੰਨ ਸਕਦੇ। ਜੋ ਹਰਭਜਨ ਮਾਨ, ਮੈਂ ਇਹਨਾਂ ਨੂੰ ਪੁਰਾਣੇ ਨਹੀਂ ਕਹਿ ਰਿਹਾ, ਇਹ ਸਦਾਬਹਾਰ ਗਾਇਕ ਆ, ਜੋ ਮਨਮੋਹਨ ਵਾਰਸ ਹੋਣੀ ਪ੍ਰੋਗਰਾਮ ਪੇਸ਼ ਕਰ ਸਕਦੇ, ਉਹ ਨਵੇਂ ਕਲਾਕਾਰ ਨਹੀਂ ਕਰ ਸਕਦੇ। ਸਾਨੂੰ ਇਹ ਸਮਝਣ ਦੀ ਲੋੜ ਹੈ। ਇਸ ਕਰਕੇ ਜਿੰਨੇ ਵੀ ਮੰਝੇ ਹੋਏ ਚੰਗੇ ਕਲਾਕਾਰ ਹੈ, ਜਿਵੇਂ ਤੁਸੀਂ ਕੱਲ ਗੱਲ ਕੀਤੀ ਹੈ ਜੀ ਐਸ ਪੀਟਰ ਹੁਣੀ ਆਏ ਸੀਗੇ, ਇਸ ਤਰ੍ਹਾਂ ਦੇ ਕਲਾਕਾਰਾਂ ਨੂੰ ਸਪੋਰਟ ਕਰੀਏ ਤਾਂ ਕਿ ਚੰਗੀ ਗਾਇਕੀ, ਚੰਗੇ ਪ੍ਰੋਗਰਾਮ ਸਾਡੇ ਆਉਣ ਵਾਲੀ ਜਨਰੇਸ਼ਨ ਤੱਕ ਅਸੀਂ ਲੈ ਕੇ ਜਾ ਸਕੀਏ। ਸੋ ਨੀਟੇ ਬਾਈ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਹਾਰਟ ਅਟੈਕ ਦੀ ਜੇ ਆਪਾਂ ਗੱਲ ਕਰੀਏ ਤਾਂ ਹਾਰਟ ਅਟੈਕ ਵੱਧ ਰਿਹਾ ਹੈ ਦਿਨ ਬ ਦਿਨ, ਖਾਸ ਤੌਰ ਤੇ ਕੈਨੇਡਾ ਅਮਰੀਕਾ ਦੇ ਵਿੱਚ ਦੇਖਿਆ ਜਾਵੇ ਤਾਂ ਇੱਥੇ ਜਿਹੜੇ ਯੰਗਸਟਰ ਆ ਉਹਨਾਂ ਨੂੰ ਹਾਰਟ ਅਟੈਕ ਹੋ ਰਿਹਾ ਹੈ। ਕੀ ਕਾਰਨ ਤੁਸੀਂ ਮੰਨਦੇ ਹੋ ਉਹਦਾ?
ਬਿਲਕੁਲ ਪ੍ਰਦੀਪ ਬਾਈ ਜੀ, ਬੜੀ ਚਿੰਤਾ ਵਾਲੀ ਗੱਲ ਆ। ਪਿਛਲੇ ਵੀਕ ਦੇ ਵਿੱਚ ਵਿੱਚ ਮੈਂ ਦੋ ਤਿੰਨ ਖਬਰਾਂ ਕੈਨੇਡਾ ਤੋਂ ਪੜ੍ਹੀਆਂ, ਯੰਗ ਬੱਚੇ ਵੀ ਜਿਹੜੇ ਵੀਹ ਵੀਹ ਸਾਲ ਦੇ, ਪੱਚੀ ਪੱਚੀ ਸਾਲ ਦੇ, ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ, ਕੀ ਕਾਰਨ ਆ? ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਕੁੜੀ ਆਸਟ੍ਰੇਲੀਆ ਤੋਂ ਇੰਡੀਆ ਜਾ ਰਹੀ ਸੀ, ਪੱਚੀ ਛੱਬੀ ਸਾਲ ਦੀ, ਜਹਾਜ਼ 'ਚ ਬੈਠੀ, ਇੱਕਦਮ ਹਾਰਟ ਅਟੈਕ ਆ ਗਿਆ।
ਹੂੰ
ਸੋ ਇੱਦਾਂ ਦੀਆਂ ਜਿਹੜੀਆਂ ਖਬਰਾਂ ਬੜੀਆਂ ਨਿਰਾਸ਼ ਕਰਦੀਆਂ ਵੀ ਇਹ ਕੀ ਕਾਰਨ ਆ ਯੰਗ ਬੱਚੇ ਇਹਦਾ ਸ਼ਿਕਾਰ ਹੋ ਰਹੇ ਆ।
ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਿਵੇਂ ਕੁੜੀਆਂ ਦੇ ਵਿੱਚ ਖਾਸ ਕਰਕੇ ਉੱਥੋਂ ਜਿਵੇਂ ਹੁਣ ਪਲੱਸ ਬੱਚੇ ਆ ਜਾਂਦੇ ਆ, ਕੈਨੇਡਾ ਦੇ ਵਿੱਚ ਆ ਕੇ ਫਿਰ ਉਹਨਾਂ ਨੂੰ ਜੋਬ ਨਹੀਂ ਮਿਲਦੀ, ਕਿਉਂਕਿ ਉੱਥੇ ਕਾਨੂੰਨ ਚੇਂਜ ਹੋ ਗਏ ਆ ਤੇ ਇੱਕ ਪਾਪੂਲੇਸ਼ਨ ਇੰਨੀ ਜ਼ਿਆਦਾ ਹੋ ਗਈ ਆ ਵੀ ਉਹਨਾਂ ਨੂੰ ਜਿਹੜੇ ਪੱਕੇ ਲੋਕ ਆ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ।
ਹੂੰ
ਤੇ ਉਹ ਜੋ ਸੁਪਨੇ ਸਜਾ ਕੇ ਬੱਚੇ ਇੱਥੇ ਆਉਂਦੇ ਆ ਦਿਮਾਗ ਦੇ ਵਿੱਚ ਵੀ ਅਸੀਂ ਕੈਨੇਡਾ ਜਾਵਾਂਗੇ, ਅਮਰੀਕਾ ਜਾਵਾਂਗੇ, ਵੀ ਉੱਥੇ ਜਾ ਕੇ ਕੰਮ ਕਰਾਂਗੇ, ਨਾਲੇ ਮਾਪਿਆਂ ਦੀ ਹੈਲਪ ਕਰਾਂਗੇ, ਨਾਲੇ ਆਪਦਾ ਜੀਵਨ ਚੰਗਾ ਕਰਾਂਗੇ, ਹੌਲੀ ਹੌਲੀ ਪੀ ਆਰ ਹੋ ਜਾਂਗੇ। ਜਦੋਂ ਫਿਰ ਉਹ ਛੇ ਛੇ ਮਹੀਨੇ ਬੱਚਿਆਂ ਨੂੰ ਕੰਮ ਨਹੀਂ ਮਿਲਦਾ, ਉਹ ਘਰੇ ਬੈਠੇ ਉਹ ਚੀਜ਼ਾਂ ਸੋਚੀ ਜਾਂਦੇ ਆ, ਫਿਰ ਉਹ ਡਿਪਰੈਸ਼ਨ ਜਿਹੜਾ ਜਿਵੇਂ ਕਹਿੰਦਾ ਵੀ ਆਉਂਦਾ, ਤੇ ਉਹ ਡਿਪਰੈਸ਼ਨ ਫਿਰ ਇਹ ਸਾਰੀਆਂ ਅਲਾਮਤਾਂ ਦੀ ਜਿਹੜੀ ਜੜ ਬਣ ਜਾਂਦਾ, ਜਿਹਦਾ ਕਰਕੇ ਬਹੁਤ ਕਈ ਵਾਰੀ ਬੱਚੇ ਸੁਸਾਈਡ ਕਰਨ ਵਾਸਤੇ ਮਜਬੂਰ ਹੋ ਜਾਂਦੇ ਆ।
ਹੂੰ ਹੂੰ
ਸਾਡੇ ਫਰਿਜ਼ਨੋ ਦੇ ਵਿੱਚ ਵਿੱਚ ਹੀ ਪਿੱਛੇ ਜੇ ਦੋ ਹਰਿਆਣਵੀ ਨੌਜਵਾਨਾਂ ਨੇ ਜਿਵੇਂ ਕਹਿੰਦਾ ਵੀ ਮੌਤ ਨੂੰ ਗਲੇ ਲਾਇਆ ਕਿ ਇੱਥੇ ਆਇਆਂ ਨੂੰ ਟਾਈਮ ਹੋ ਗਿਆ ਸੀ, ਕੰਮ ਮਿਲਦਾ ਨਹੀਂ ਸੀ, ਪੰਜਾਹ ਪੰਜਾਹ ਸੱਠ ਸੱਠ ਲੱਖ ਲਾ ਕੇ ਆਏ ਹੋਏ ਸੀਗੇ। ਤੇ ਇਹ ਮੇਰਾ ਖਿਆਲ ਆ ਵੀ ਇੱਕ ਤਾਂ ਡਿਪਰੈਸ਼ਨ ਵੱਡੀ ਪ੍ਰੋਬਲਮ ਆ ਤੇ ਪਰੇਸ਼ਾਨੀ, ਨੰਬਰ ਦੋ ਦੇ ਉੱਤੇ ਮਾਪਿਆਂ ਦੇ ਨਾਲੋਂ ਬੱਚੇ ਇਕੱਲੇ ਹੋ ਜਾਂਦੇ ਆ, ਕੱਲ੍ਹ ਤਾਂ ਕਿਤੇ ਨਾ ਕਿਤੇ ਡਿਪਰੈਸ਼ਨ ਵੱਲ ਨੂੰ ਲੈ ਤੁਰਦੀ ਆ।
ਬਿਲਕੁਲ।
ਤੇ ਫਿਰ ਕਈ ਵਾਰੀ ਯੰਗ ਏਜ ਦੇ ਵਿੱਚ ਇੱਥੇ ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਜਿਸ ਤਰੀਕੇ ਦੀਆਂ ਇੱਥੇ ਹੈਗਾ ਹਿਸਾਬ, ਪੱਕੇ ਬੰਦਿਆਂ ਨੂੰ ਦਵਾਈ ਨਹੀਂ ਮਿਲਦੀ, ਜੇ ਕੋਈ ਐਮਰਜੈਂਸੀ ਜਾ ਵੜੇ ਉੱਥੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਘੰਟੇ ਬਿਠਾਈ ਰੱਖਦੇ ਆ। ਸੋ ਸਾਰੀਆਂ ਚੀਜ਼ਾਂ ਮੈਂ ਸਮਝਦਾ ਵੀ ਇਸ ਚੀਜ਼ ਦੇ ਜ਼ਿੰਮੇਵਾਰ ਹੈਗੀਆਂ।
ਹੂੰ
ਇਹ ਥੋੜ੍ਹਾ ਜਿਹਾ ਬੱਚਿਆਂ ਨੂੰ ਹੁਣ ਜਿਵੇਂ ਕੈਨੇਡਾ ਭੇਜਣ ਭੇਜਣ ਲੱਗੇ ਪਲੱਸ ਟੂ ਕਰਕੇ ਜਦੋਂ ਆਉਂਦੇ ਆ, ਤਾਂ ਮੇਰੇ ਖਿਆਲ ਨਾਲ ਜ਼ਰੂਰ ਇਸ ਚੀਜ਼ ਤੇ ਕਰਨੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਵੀ ਕਿਸੇ ਦਾ ਬੱਚਾ ਨਾ ਬਾਹਰ ਆਵੇ, ਜ਼ਰੂਰ ਚੰਗੇ ਭਵਿੱਖ ਵਾਸਤੇ ਆਵੇ, ਪਰ ਜੇ ਇੱਥੇ ਆ ਕੇ ਦੁਸ਼ਵਾਰੀਆਂ ਹੀ ਮਿਲਣੀਆਂ, ਜੇ ਇੱਥੇ ਆ ਕੇ ਤੁਸੀਂ ਹੋਰ ਆਪਦੀ ਜ਼ਿੰਦਗੀ ਨੂੰ ਜਿਵੇਂ ਕਹਿੰਦਾ ਕਰਾਹੇ ਪਾਉਣਾ, ਤੇ ਫਿਰ ਮੇਰੇ ਖਿਆਲ ਥੋੜ੍ਹਾ ਜਿਹਾ ਸੋਚ ਵਿਚਾਰ ਇਸ ਇਹ ਵਿਸ਼ਾ ਜ਼ਰੂਰ ਮੰਗਦਾ ਹੈਗਾ। ਇਹ ਵੀ ਇੱਕ ਬਹਿਸ ਦਾ ਵਿਸ਼ਾ, ਇਹਦੇ ਉੱਤੇ ਵੀ ਕਿਤੇ ਚੰਗੇ ਤਰੀਕੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਮੁੰਡਿਆਂ ਦੇ ਵਿੱਚ ਮੈਨੂੰ ਲੱਗਦਾ ਬਾਈ ਕਿਤੇ ਨਾ ਕਿਤੇ ਨਸ਼ਾ ਵੀ ਭਾਰੂ ਆ, ਜਿਵੇਂ ਅਫੀਮ ਜਾਂ ਮੈਟਾਫੈਨ ਜਿਹੜੀ ਗੋਲੀ ਆ ਜਦੋਂ ਲੈਂਦੇ ਆ ਤਾਂ ਉਹ ਨਾਲ ਦੀ ਨਾਲ ਸਿੱਧੀ ਹਾਰਟ ਨੂੰ ਪੈਂਦੀ ਆ। ਸੋ ਇਹ ਸਾਰੀਆਂ ਚੀਜ਼ਾਂ ਇਹਦੇ ਵਾਸਤੇ ਜ਼ਿੰਮੇਵਾਰ ਆ, ਇਹਦੇ ਬਾਰੇ ਗੱਲਬਾਤ ਮੀਡੀਆ ਦੇ ਵਿੱਚ ਵੀ ਹੋਣੀ ਚਾਹੀਦੀ ਆ, ਵੱਡੀ ਪੱਧਰ ਤੇ ਹੋਣੀ ਚਾਹੀਦੀ ਆ, ਸੈਮੀਨਾਰ ਹੋਣੇ ਚਾਹੀਦੇ ਆ, ਇਹਨਾਂ ਤੋਂ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ। ਤੇ ਇਹ ਬੜੀ ਵੱਡੀ ਪ੍ਰੋਬਲਮ ਆ ਪ੍ਰਦੀਪ, ਤੇ ਗੱਲਬਾਤ ਹੋਣੀ ਚਾਹੀਦੀ ਆ।
ਬਿਲਕੁਲ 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 ਬਿਲਕੁਲ। ਔਰ ਇਹਦੇ ਨਾਲ ਰਿਲੇਟਡ ਹੀ ਇੱਕ ਦੋ ਚੀਜ਼ਾਂ ਹੋਰ ਆ ਜਿਹਦੇ ਤੇ ਆਪਾਂ ਅਗਲੇ ਵੀਕ ਆਪਾਂ ਡਿਸਕਸ਼ਨ ਵੀ ਕਰਾਂਗੇ। ਬਹੁਤ ਸਾਰੇ ਕੈਨੇਡੀਅਨ ਸਟੂਡੈਂਟ ਆ ਜਿਹੜੇ ਉਹ ਡੋਂਕੀ ਲਾ ਕੇ ਅਮਰੀਕਾ ਆ ਰਹੇ ਆ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਡਾਲਰ ਦੇ ਵਿੱਚ ਉੱਥੇ ਖੇਤਾਂ ਦੇ ਥਰੂ ਉਹ ਇੱਧਰ ਐਂਟਰ ਹੋ ਰਹੇ ਆ, ਕਿਉਂਕਿ ਉੱਥੇ ਕੰਮ ਨਹੀਂ ਮਿਲ ਰਿਹਾ ਔਰ ਨਾਲ ਦੀ ਨਾਲ ਜਿਹੜੇ ਉਹਨਾਂ ਨੂੰ ਫੀਸਾਂ ਤਾਂ ਭਰਨੀਆਂ ਪੈਣੀਆਂ ਤੇ ਪੱਕੇ ਉੱਥੇ ਹੋਣ ਦੇ ਚਾਂਸ ਉੱਥੇ ਵੀ ਘੱਟ ਹੈ। ਇਸ ਕਰਕੇ ਅਮਰੀਕਾ ਵੱਲ ਨੂੰ ਵੀ ਹੁਣ ਜਿਹੜਾ ਰੁਝਾਨ ਬਹੁਤ ਵਧਿਆ ਹੋਇਆ, ਇਹਦੇ ਬਾਰੇ ਵੀ ਆਪਾਂ ਡਿਸਕਸ਼ਨ ਕਰਾਂਗੇ ਅਗਲੇ ਵੀਕ। ਔਰ ਜਾਂਦੇ ਜਾਂਦੇ ਜਿਮਨੀ ਚੋਣ ਬਾਰੇ ਦੱਸਿਓ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਗਈ ਆ। ਕਾਂਗਰਸੀ ਕਹਿ ਰਹੇ ਸੀਗੇ ਵੀ ਹੁਣ ਤਾਂ ਸੈਮੀਫਾਈਨਲ ਹੋ ਗਿਆ ਤੇ ਫਾਈਨਲ ਜਿਹੜਾ ਸਤਾਈ ਦੇ ਵਿੱਚ ਹੈ, ਪਰ ਉਸ ਤੋਂ ਪਹਿਲਾਂ ਹੀ ਜਲੰਧਰ ਵਾਲੀ ਵਿਕਟ ਡਿੱਗ ਪਈ ਉਹਨਾਂ ਦੀ ਔਰ ਆਮ ਆਦਮੀ ਪਾਰਟੀ ਜਿਹੜੀ ਕਿ ਤੀਜੇ ਨੰਬਰ ਤੇ ਸੀ ਉੱਥੇ, ਉਹ ਪਹਿਲੇ ਤੇ ਆ ਗਈ ਆ। ਕੀ ਲੱਗਦਾ ਤੁਹਾਨੂੰ ਲੋਕ ਸਭਾ ਤੋਂ ਹੁਣ ਵਿਧਾਨ ਸਭਾ ਦੀ ਜਿਮਨੀ ਚੋਣ ਦੇ ਵਿੱਚ ਜਿਹੜਾ ਇਹ ਬਦਲਾਅ ਆਇਆ, ਕੀ ਕਾਰਨ ਮੰਨਦੇ ਹੋ? ਇੱਕ ਦੋ ਮਿੰਟ ਹੀ ਆਪਣੇ ਕੋਲੇ ਆ।
ਬਿਲਕੁਲ ਬਾਈ ਜੀ, ਦੇਖੋ ਮੈਂ ਸੋਚਦਾ ਹੁੰਦਾ ਵੀ ਜਦੋਂ ਨਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਵਿਧਾਨ ਸਭਾ ਹੁੰਦੀਆਂ ਜਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਉਦੋਂ ਲੋਕੀ ਨਾ ਵੱਖੋ ਵੱਖ ਤਰੀਕੇ ਨਾਲ ਵੋਟ ਕਰਦੇ ਆ। ਉਦੋਂ ਉਹਨਾਂ ਨੂੰ ਐ ਲੱਗਦਾ ਹੁੰਦਾ ਵੀ ਵੱਡੀ ਪਿਕਚਰ ਦੇ ਵਿੱਚ ਵੀ ਜੇ ਕਾਂਗਰਸ ਸੱਤਾ ਦੇ ਵਿੱਚ ਆ ਜਾਵੇ ਤਾਂ ਸਾਡੇ ਸ਼ਾਇਦ ਹਾਲਾਤ ਕੁਝ ਠੀਕ ਹੋ ਜਾਣ।
ਹੂੰ
ਤੇ ਜਦੋਂ ਫਿਰ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ, ਉਦੋਂ ਉਹਨਾਂ ਨੂੰ ਇਹ ਹੁੰਦਾ ਵੀ ਪੰਜਾਬ ਦੇ ਵਿੱਚ ਹੁਣ ਸੱਤਾਧਾਰੀ ਧਿਰ ਆ, ਵੀ ਜੇ ਹੁਣ ਉਹਨਾਂ ਦਾ ਬੰਦਾ ਨਾ ਜਿਤਾਇਆ ਤਾਂ ਹੋ ਸਕਦਾ ਸਾਡੇ ਏਰੀਏ ਦੀ ਕੋਈ ਸਾਰ ਨਾ ਲਵੇ।
ਹੂੰ
ਤੇ ਇਸੇ ਤਰੀਕੇ ਦੇ ਨਾਲ ਹੁਣ bhagwant mann ਹੋਰਾਂ ਨੇ ਪੱਕੇ ਡੇਰੇ ਲਾਏ ਹੋਏ ਸੀ।
ਹੂੰ
ਉਹਨਾਂ ਨੇ ਕਿਹਾ ਮੈਂ ਕੋਠੀ ਲੈ ਲਈ ਜਲੰਧਰ ਆ ਕੇ, ਮੈਂ ਦੋ ਦਿਨ ਹੁਣ ਇੱਥੇ ਹੀ ਰਿਹਾ ਕਰੂੰਗਾ। ਤੇ ਉਹਦਾ ਕਰਕੇ ਤੁਹਾਨੂੰ ਪਤਾ ਮੁੱਖ ਮੰਤਰੀ ਦਾ ਹੀ ਫਰਕ ਪੈ ਜਾਂਦਾ, ਜਿਹਦਾ ਕਰਕੇ ਤੀਜੇ ਨੰਬਰ ਤੋਂ ਪਹਿਲੇ ਤੇ ਆ ਗਏ। ਤੇ ਨਾਲ ਦੀ ਨਾਲ ਸ਼ੀਤਲ ਅੰਗੁਰਾਲ ਹੈ ਜਿਹੜਾ ਅਸਤੀਫਾ ਦੇ ਕੇ, ਜਿਹਦਾ ਕਰਕੇ ਸੀਟ ਖਾਲੀ ਹੋਈ ਸੀ, ਤੇ ਉਹਨੇ ਪਹਿਲਾਂ ਤਾਂ ਬੜੀਆਂ ਬੜਕਾਂ ਮਾਰੀਆਂ ਭਗਵੰਤ ਮਾਨ ਨੂੰ, ਪਰ ਜਦੋਂ ਭਗਵੰਤ ਮਾਨ ਨੇ ਉਹਨੂੰ ਕਹਿ ਕੱਢ ਤੇਰੇ ਕੋਲ ਹੈਗਾ, ਫੇਰ ਉਹ ਜਮਾਂ ਹੀ ਜਿਵੇਂ ਕਹਿੰਦਾ ਵੀ ਝਾੜੀ ਦੇ ਵਿੱਚ ਹੀ ਸ਼ਹੇ ਵਾਂਗੂ ਛਿਪ ਗਿਆ।
ਹੂੰ
ਉਹਦਾ ਕਰਕੇ ਚਲੋ ਦੂਜੇ ਨੰਬਰ ਤੇ ਉਹ ਆਇਆ, ਪਰ ਵੋਟਾਂ ਦਾ ਬਹੁਤ ਫਰਕ ਆ ਆਮ ਆਦਮੀ ਪਾਰਟੀ ਨਾਲੋਂ।
ਹੂੰ
ਤੇ ਇਸੇ ਤਰੀਕੇ ਦੇ ਨਾਲ ਕਾਂਗਰਸ ਦੀ ਜਿਹੜੀ ਬੀਬੀ ਸੀਤ ਕੌਰ, ਉਹ ਵੀ ਜਿਵੇਂ ਕਹਿੰਦਾ ਤੀਜੇ ਨੰਬਰ ਤੇ ਚਲੀ ਗਈ। ਤੇ ਜਿਹੜੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਸੀਗੀ ਖੜੀ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜ ਰਹੀ ਸੀਗੀ ਬੀਬੀ ਸੁਰਿੰਦਰ ਕੌਰ, ਤੇ ਉਹ ਚੌਥੇ ਸਥਾਨ ਤੇ ਆਈ ਆ।
ਹੂੰ
ਤੇ ਜਿਹਨੂੰ ਅਕਾਲੀ ਦਲ ਬਾਦਲ ਨੇ ਸਪੋਰਟ ਕੀਤਾ ਸੀ ਬਸਪਾ ਦੇ ਉਮੀਦਵਾਰ ਨੂੰ, ਉਹ ਉਹਨੂੰ ਤਾਂ ਵੋਟਾਂ ਹੀ ਸਾਰੀਆਂ ਸਾਢੇ ਸੱਤ ਸੌ ਪਈਆਂ, ਉਹ ਤਾਂ ਨੀਟੂ ਸੱਟਣ ਵਾਲੇ ਨੂੰ ਢਾਈ ਸੌ ਵੋਟ ਪੈ ਗਈ।
ਹੂੰ
ਇਹ ਬਿਲਕੁਲ ਬਾਈ ਜੀ, ਇਹ ਚੀਜ਼ਾਂ ਜਿਵੇਂ ਕਹ ਲਓ ਵੱਖੋ ਵੱਖ ਹੁੰਦੀਆਂ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ।
ਹੂੰ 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 ਹੂੰ
ਪਰ ਹੁਣ ਵੇਖਣ ਵਾਲੀ ਇਹ ਵੀ ਗੱਲ ਹੋਊਗੀ ਵੀ ਜਿਹੜੀਆਂ ਹੁਣ ਬਾਕੀ ਦੀਆਂ ਚਾਰ ਹੋਰ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਆ ਰਹੀਆਂ, ਕਿ ਮੁੱਖ ਮੰਤਰੀ ਉੱਥੇ ਵੀ ਜਾ ਕੇ ਘਰ ਲੈਣਗੇ, ਉੱਥੇ ਵੀ ਜਾ ਕੇ ਦੋ ਦਿਨ ਬੈਠਿਆ ਕਰਨਗੇ?
ਹੂੰ
ਮੈਨੂੰ ਤਾਂ ਲੱਗਦਾ ਪੰਗਾ ਹੀ ਪਾ ਲਿਆ।
ਬਿਲਕੁਲ ਬਿਲਕੁਲ, ਕਿਰਾਇਆ ਬਹੁਤ ਪੈ ਜਾਣਾ ਉਹਨਾਂ ਨੂੰ। ਸੋ ਨੀਟੇ ਵੀਰ, ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ।
Thank you Pradeep ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ MERA AMERICA। ਕੋਸ਼ਿਸ਼ ਕਰਦੇ ਹਾਂ ਅਸੀਂ ਅਮਰੀਕਾ ਔਰ ਕੈਨੇਡਾ ਦੇ ਨਾਲ ਸੰਬੰਧਿਤ ਜਿਹੜੀਆਂ ਵੀ ਪੰਜਾਬੀ ਭਾਈਚਾਰੇ ਨੂੰ ਲੈ ਕੇ ਖਬਰਾਂ ਹੁੰਦੀਆਂ, ਉਹਨਾਂ ਤੇ ਡਿਸਕਸ਼ਨ ਕੀਤੀ ਜਾਵੇ, ਔਰ ਇੱਕ ਦੋ ਖਬਰਾਂ ਅਸੀਂ ਪੰਜਾਬ ਦੀਆਂ ਵੀ ਲੈਂਦੇ ਹਾਂ ਤਾਂ ਕਿ ਐਨ ਆਰ I angle ਤੋਂ ਅਸੀਂ ਪੰਜਾਬ ਨੂੰ ਕਿਵੇਂ ਦੇਖਦੇ ਹਾਂ, ਉਹ ਇਹਦੇ ਪ੍ਰੋਗਰਾਮ ਦੇ ਵਿੱਚ ਅਸੀਂ ਡਿਸਕਸ ਕਰ ਸਕੀਏ। ਸੋ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿੱਲਪ੍ਰਦੀਪ ਗਿਆਰਾਂ ਐਟ ਯਾਹੂ ਡਾਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।